ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਸ਼ਹਿਰ ਕੋਟਕਪੂਰੇ 'ਚ ਤੁਹਾਨੂੰ ਇੱਕ ਫਾਰਮ ਦਿਖਾਵਾਂਗੇ ਜੀ। ਬਾਈ ਇਹ ਰਿਟਾਇਰ ਫੌਜੀ ਆ ਜੀ, ਪਿੰਡ ਬਾਈ ਦਾ ਸੂਰਘੁਰੀ ਆ, ਮੇਰੇ ਨਾਲ ਗਵਾਂਢੀ ਪਿੰਡ ਦਾ ਹੀ ਆ ਬਾਈ। ਤੇ ਪਰ ਇਹ ਇੱਥੇ ਕੋਟਕਪੂਰੇ ਸ਼ਹਿਰ 'ਚ ਫਾਰਮ ਕੀਤਾ ਜੀ ਇਹਨੇ। ਤੁਹਾਨੂੰ ਪਤਾ ਵੀ ਪਿੰਡਾਂ 'ਚ ਥੋੜ੍ਹਾ ਜਿਹਾ ਦੁੱਧ ਦਾ ਰੇਟ ਘੱਟ ਮਿਲਦਾ ਤੇ ਬਾਕੀ ਵੈਸੇ ਜਵਾਕ ਪੜ੍ਹਾਉਣ ਕਰਕੇ ਬਾਈ ਰਹਿ ਵੀ ਸ਼ਹਿਰ ਹੀ ਰਿਹਾ ਸੀ ਤੇ ਉਦੋਂ ਬਾਈ ਨੌਕਰੀ ਕਰ ਰਿਹਾ ਸੀ। ਬਾਈ ਨੂੰ ਸਾਰੀ ਗੱਲਬਾਤ ਆਪਾਂ ਕਰਾਂਗੇ ਤੇ ਪਹਿਲਾਂ ਤੁਹਾਨੂੰ ਫਾਰਮ ਦਿਖਾਉਣੇ ਆ ਬਾਈ ਦਾ। ਸ਼ੁਰੂ 'ਚ ਇੱਥੇ ਸਰਕਾਨਾ ਪਾਇਆ ਜੀ, ਚਲੋ ਇੱਥੇ ਤਾਂ ਪਸ਼ੂ ਤਾਂ ਨਹੀਂ ਬਾਈ ਬੰਨ੍ਹਦਾ, ਇੱਥੇ ਚਲੋ ਸੰਦ ਪੈੜਾ ਤੇ ਆਹ ਟੋਕਾ ਟੂਕਾ ਲੱਗਿਆ ਵਿਆ। ਇੱਧਰ ਪਸ਼ੂ ਹੈ ਜੀ, ਉੱਪਰ ਆਹ ਸਾਰਾ ਸਰਕਾਨਾ ਹੀ ਹੈ, ਇਹਦੇ ਤੇ ਵੀ ਗਾਡਰਾਂ ਪਾ ਕੇ ਪਾਇਆ ਵਿਆ, ਲੰਮਾ ਸ਼ੈੱਡ ਬਣਿਆ ਵਿਆ ਜੀ। ਬਾਈ ਨੇ ਇੱਥੇ ਸ਼ਹਿਰ 'ਚ ਥਾਂ ਲਿਆ ਵਿਆ ਸੀਗਾ, ਠੀਕ ਹੈ, ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਆ, ਮੰਨ ਲਓ ਵੀ ਸ਼ਹਿਰ 'ਚ ਹੀ ਪੈ ਜਾਂਦਾ ਆਬਾਦੀ ਜਾਂ ਸੰਘਣੀ ਆਬਾਦੀ 'ਚ ਬਾਈ ਨੇ ਪਲਾਟ ਲੈ ਕੇ ਕੰਮ ਕੀਤਾ ਸੀ। ਮੰਨ ਕੇ ਚਲੋ ਪਲਾਟ ਬਾਰੇ ਵੀ ਬਾਈ ਤੋਂ ਪੁੱਛਾਂਗੇ ਕਿੰਨੇ ਪੈਸੇ ਲੱਗੇ ਸੀ, ਪਸ਼ੂਆਂ ਦਾ ਵੀ ਸਾਰਾ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਜੁੜਿਆ ਰਹੋ ਜੇ, ਸਕਿੱਪ ਨਾ ਕਰਿਓ ਜੀ, ਵੀਡੀਓ ਸਾਰੀ ਸੁਣਨ ਵਾਲੀ ਹੈ। ਬਹੁਤ ਸਕਸੈਸ ਫਾਰਮ ਆ ਬਾਈ ਦਾ ਪੂਰਾ, ਜਿੰਨਾ ਕਹਿ ਦਈਏ ਉਨਾ ਹੀ। ਸਾਰੇ ਪਸ਼ੂ ਵੇਖੋ, ਮੰਨ ਲਓ ਵੀ ਸੀਜ਼ਨ ਲੰਘ ਗਿਆ ਤੇ ਸਾਰੇ ਪਸ਼ੂ ਗੱਭਣ ਹੈ ਹੁਣ ਤੱਕ, ਇੱਕ ਅੱਧੀ ਗਾਂ ਤਾਂ ਭਲਾ ਕੋਈ ਰਿਪੀਟਰ ਹੋਵੇ, ਪਰ ਸਾਰੇ ਪਸ਼ੂ ਬਾਈ ਦੇ ਗੱਭ ਆ ਜਿੰਨੇ ਵੀ ਖੜ੍ਹੇ ਆ, ਠੀਕ ਆ। ਬਾਈ ਸਿਰਫ ਦੁੱਧ ਦੇਖਦਾ, ਕੋਈ ਪਸ਼ੂ ਇਹ ਸੋਹਣਾ ਨਹੀਂ ਦੇਖਣਾ ਇਹਨੇ ਤੇ ਕੋਈ ਗਾਵਾਂ ਦੇ ਸਿੰਗ ਨਹੀਂ ਦੇਖਣੇ, ਇਹਨੂੰ ਸਿਰਫ ਦੁੱਧ ਵਾਲੀ ਬਰੀਡ ਚਾਹੀਦੀ ਹੁੰਦੀ ਹੈ ਬਾਈ। ਤੇ ਬਾਈ ਇੱਕ ਅੱਧਾ ਪਸ਼ੂ ਕੋਈ ਵੇਚ ਵੀ ਦਿੰਦਾ ਵਿੱਚੋਂ ਜਿਹੜੇ ਇਹਨੂੰ ਸਹੀ ਨਹੀਂ ਲੱਗਦੇਗੇ। ਪਹਿਲਾਂ ਬਾਈ ਵਪਾਰ ਲੈਣ ਦਾ ਕੰਮ ਵੀ ਕਰਦਾ ਰਿਹਾ, ਠੀਕ ਹੈ, ਤੇ ਹੁਣ ਮੇਨ ਬਾਈ ਕੰਮ ਦੁੱਧ ਤੇ ਹੀ ਕਰਦਾ, ਠੀਕ ਹੈ। ਫਾਰਮ ਦੇਖੋ ਤੁਸੀਂ, ਇੱਧਰ ਬਾਈ ਨੇ ਆਹ ਟੈਲ ਬੱਤਾ ਦੂਜਾ ਸਰਕਾਨਾ ਪਾ ਕੇ ਗਾਡਰਾਂ ਪਾ ਕੇ ਬਣਾਇਆ ਹੋਇਆ ਜੀ। ਪੱਖੇ ਤੁਹਾਡੇ ਸਾਹਮਣੇ ਲੱਗੇ ਆ, ਇੱਕ ਇੱਕ ਦੋ ਦੋ ਪਸ਼ੂਆਂ ਤੇ, ਤਿੰਨ ਤਿੰਨ ਪਸ਼ੂਆਂ ਤੇ ਇੱਕ ਇੱਕ ਪੱਖਾ, ਠੀਕ ਹੈ। ਤੇ ਆਹ ਬਾਈ ਨੇ ਇੱਧਰ ਮੱਛਰਦਾਨੀ ਲਾਈ ਹੈ। ਇਹ ਸਾਰਾ ਫਾਰਮ ਬਾਈ ਕਹਿੰਦਾ ਵੀ ਕਵਰ ਕਰਨਾ। ਦੇਖੋ ਇਹ ਬਹੁਤ ਵਧੀਆ ਸਕੀਮ ਆ ਮੇਰੇ ਹਿਸਾਬ ਨਾਲ, ਬਾਹਲੇ ਪੈਸਿਆਂ ਦਾ ਕੰਮ ਵੀ ਨਹੀਂਗਾ ਤੇ ਮੱਛਰ ਮੱਖੀ ਤੋਂ ਪਸ਼ੂ ਵਧੀਆ ਬਚਦੇ ਆ। ਥਾਂ ਬਹੁਤ ਹੈਗਾ ਬਾਈ ਕੋਲੇ, ਜਿਵੇਂ ਸ਼ਹਿਰ 'ਚ ਆ, ਸ਼ਹਿਰਾਂ 'ਚ ਤੁਹਾਨੂੰ ਪਤਾ ਹਾਤੇ ਬਾਹਲੇ ਥਾਵਾਂ 'ਚ ਨਹੀਂ ਹੁੰਦੇਗੇ, ਪਰ ਬਾਈ ਕੋਲੇ ਆ ਪੂਰਾ ਥਾਂ, ਪਿੰਡਾਂ ਵਾਲਾ ਮਾਹੌਲ ਹੈ ਤੇ ਵਧੀਆ ਥਾਂ ਪੂਰਾ। ਤੇ ਬਾਈ ਨਾਲ ਹੁਣ ਸਾਰੇ ਪਸ਼ੂਆਂ ਬਾਰੇ ਗੱਲ ਕਰਾਂਗੇ ਵੀ ਕਿੰਨੇ ਦੇ ਪਸ਼ੂ ਲਏ ਸੀ, ਕਿਹੜੇ ਕਿਹੜੇ ਪਸ਼ੂ ਆ, ਕਿੰਨਾ ਕਿੰਨਾ ਦੁੱਧ ਦਿੰਦੇ ਆ। ਫੌਜੀ ਸਾਹਿਬ, ਆਹ ਗਾਂ ਦਾ ਕੀ ਸਿਸਟਮ ਆ ਪਹਿਲੀ ਦਾ? ਆਹ ਗਾਂ ਕਿੰਨਾ ਦੁੱਧ ਦੇ ਰਹੀ ਆ? ਆਹਾ।
ਇਹ ਤਾਂ ਗਾਂ ਵੀਰੇ ਸੂਣ ਵਾਲੀ ਆ ਹੁਣ।
ਇਹ ਸੂਣ ਵਾਲੀ ਹੈ। ਕਿੰਨਾ ਦੁੱਧ ਦਿੱਤਾ ਸੀ ਇਹਨੇ?
ਪਿਛਲੇ ਸੂਏ ਦਾ ਦਿੱਤਾ ਨੇ ਵੀਰੇ ਆਪਾਂ ਨੂੰ 22-23 ਲੀਟਰ ਦਿੱਤਾ ਇਹਨੇ।
22-23 ਕਿਲੋ ਦੁੱਧ। ਕਿੰਨੇ ਦੀ ਖਰੀਦੀ ਸੀ ਇਹ?
ਇਹ ਪਿਛਲੇ ਸੂਏ ਖਰੀਦੀ ਸੀ ਆਪਾਂ 45,000 ਦੀ।
45,000 ਦੀ।
ਸਿਰਫ 45,000।
ਸਿਰਫ 45,000 ਦੀ।
ਸਿਰਫ 45,000 ਦੀ।
ਹਾਂ, ਦੇਖੋ ਤੁਸੀਂ, ਮੈਂ ਤੁਹਾਨੂੰ ਪਹਿਲੀ ਇਹ ਗੱਲ ਕਹਿਤੀ ਸੀ ਵੀ ਸਿੰਗ ਆ ਇਕੱਲੇ ਗਾਂ ਦੇ ਤੇ ਖੋਟ ਦੱਸੋ ਕੀ ਹੈ ਜੀ, ਥਣ ਲੇਵੇ ਦੀ ਕਿੰਨੀ ਸਾਫ਼ ਹੈ। ਕਈ ਬੰਦੇ ਸਿੰਗਾਂ ਤੋਂ ਚੱਲ ਜਾਂਦੇ ਆ, ਇਹਨੂੰ ਕੋਈ ਦਿੱਕਤ ਨਹੀਂ। ਇਹ ਉਹ ਪਸ਼ੂ ਵੀ ਲੈ ਜਾਂਦਾ ਬਾਈ ਬਈ ਜਿਹੜਾ ਲੋਕ ਕਹਿ ਦਿੰਦੇ ਆ ਵੀ ਯਾਰ ਸਾਡੇ ਤੋਂ ਚੋਇਆ ਹੀ ਨਹੀਂ ਜਾਂਦਾ, ਠੀਕ ਹੈ ਬਈ ਮਿਹਨਤ ਆ ਬਾਈ ਦੀ।
ਵੀ ਐ ਨਹੀਂ ਡਰ ਕੇ ਪਸ਼ੂ ਨਹੀਂ ਲੈਂਦਾਗਾ, ਤੇ ਪਸ਼ੂ ਐ ਪੂਰਾ ਭਾਅ ਨਾਲ ਲੈਂਦਾ ਤੇ ਵਧੀਆ ਬਰੀਡ ਵਾਲਾ ਪਸ਼ੂ ਹੁੰਦਾ। ਤੇ ਦੁੱਧ ਵੇਖੋ 22 ਕਿਲੋ ਦੁੱਧ ਪਿਛਲੇ ਸੂਏ ਦਿੱਤਾ। ਪਹਿਲੀ ਵਾਰੀ ਚ ਗੱਭਣ ਹੋ ਗਈ ਸੀ।
ਹਾਂ, ਪਹਿਲੀ ਵਾਰ ਚ ਗੱਭਣ ਹੋ ਗਈ ਸੀ। ਤੇ ਐਤਕੀ ਆਪਾਂ, ਹਾਂ, ਆਪਾਂ ਇਹ ਕੀਤੀ ਇਹਦੀ, ਇਹ ਆਪਾਂ ਕੀਤੀ ਹੈ।
ਇਹ ਤਾਂ ਆਪਾਂ ਹੀ ਏਆਈ ਕੀਤੀ ਸੀ ਹਨਾ? ਆਪਾਂ ਏਆਈ ਕੀਤੀ ਸੀ, ਹਾਂ, ਜਿਹੜੀ ਪਹਿਲੀ ਗਾਂ ਸੀ ਹਨਾ। ਹਾਂ, ਜਿਹੜੀ ਇੱਥੇ ਬਾਹਰ ਖੜੀ ਤੇ ਆਪਾਂ ਇੱਕ ਡੱਬੀ ਦੇ ਭਰਿਆ ਸੀ, ਇੱਕ ਇਹਦੇ ਭਰਿਆ ਸੀ।
ਹਾਂ, ਇੱਕ ਇਹਦੇ ਪਰ ਡੱਬੀ ਉਧਰ ਖੜੀ ਆ।
ਹਾਂ, ਡੱਬੀ ਉੱਧਰ ਖੜੀ ਆ। ਹਾਂ, ਤੇ ਬਾਈ ਦਾ ਬਾਈ ਸਰਕਲ ਆ, ਚਲੋ ਮੇਰਾ ਪਿੰਡ ਹਰੀਨੋ ਆ, ਦੋ ਤਿੰਨ ਡਾਕਟਰ ਅਸੀਂ ਆਉਣੇ ਆ, ਕੋਈ ਐ ਨਹੀਂ ਵੀ ਮੈਂ ਰੈਗੂਲਰ ਆ ਰਿਹਾ ਤੇ, ਪਰ ਰਿਪੀਟ ਬਰੀਡਿੰਗ ਵਾਲਾ ਕੇਸ ਹੈ ਨਹੀਂ, ਕਿਉਂ ਬਾਈ ਨੇ ਏਆਈ ਕਰਵਾਉਣੀ ਹੁੰਦੀ ਆ ਨਾਰਮਲ। ਜਿਹੜੇ ਸੀਗੇ ਹੱਲ ਉਹ ਵੀ ਤੁਹਾਨੂੰ ਦੱਸਾਂਗੇ। ਥੋੜੀ ਜਿਹੀ ਰਿਪੀਟਰ ਦੀ ਸਮੱਸਿਆ ਜਿਹੜੀ ਆਈ ਸੀ ਉਹ ਬਾਈ ਨੇ ਕਿਵੇਂ ਹੱਲ ਕੀਤੀ ਹੈ, ਉਹਦੇ ਬਾਰੇ ਸਾਰੀ ਗੱਲ ਕਰਾਂਗੇ ਜੀ। ਸਾਰੇ ਪਸ਼ੂ ਤੁਹਾਨੂੰ ਦਿਖਾਵਾਂਗੇ। ਆਹ ਫੌਜੀ ਸਾਹਿਬ ਗਾਂ
ਇਹ ਵਪਾਰ ਲੈਣ ਦੀ ਹੈ।
ਇਹ ਵਪਾਰ ਲੈਂਦੀ ਹੈ, ਇਹ ਵੀ ਦੱਸ ਦਿਓ ਕੋਈ ਬੰਦਾ ਹੁੰਦਾ ਖਰੀਦਣ ਵਾਲਾ ਵੀ ਕਿੰਨੇ ਦੀ ਵੇਚਣੀ।
ਹਾਂ, ਇਹ ਤਾਂ ਹੁਣ ਖਰੀਦੀ ਹੈ। ਵਪਾਰ ਲੈਣ ਦੀ ਗਾਂ ਇਹ ਆਪਾਂ ਮਤਲਬ ਖਰੀਦੀ ਆ, ਆਪਾਂ 45,000 ਦੀ ਗਾਂ ਦੇ ਦਾਂਗੇ ਜਿਹਨੇ ਕਿਸੇ ਨੇ ਲੈਣੀ ਹੋਵੇ।
ਅੱਛਾ, 45 ਦੀ ਦੇ ਦੋਗੇ।
ਹਾਂ, 45 ਦੇ ਦਾਂਗੇ।
ਠੀਕ ਹੈ, ਠੀਕ ਹੈ, ਹਾਂ ਨਾ 45 ਦੀ।
ਹਾਂ ਨਾ।
ਆਹ ਠਾ ਦਿਓ ਮੜੀਆਂ ਹੀ ਆ।
ਹਾਂ, ਬਾਕੀ ਇਹ ਆਪਣਾ ਗਿਰ ਗਾਂ, ਗਿਰ ਗਿਰ ਤੇ ਹਾਂ, ਥੋੜਾ ਜਿਹਾ ਕਰੋਸ ਹੈ।
ਨਹੀਂ, ਇਹ ਸਾਹੀਵਾਲ ਗਿਰ ਦਾ ਕ੍ਰੋਸ ਹੈ। ਹਾਂ, ਥੋੜਾ ਜਿਹਾ ਕ੍ਰੋਸ ਹੈ। ਤੇ ਵੱਛੀ ਵੁੱਛੀ ਕੋਈ ਹੋਈ ਹੈ ਤਿਆਰ?
ਆਹ ਵੈੜ ਲਈ ਆਪਾਂ ਰਿਪੀਟਰ ਹੁਣ, ਰਿਪੀਟਰ ਲਈ ਜਾਵਾਂ ਹੁਣ।
ਅੱਛਾ, ਇਹ ਰਿਪੀਟਰ ਲਈ ਹੈ। ਅੱਛਾ, ਮੰਨ ਲਓ ਅਗਲੇ ਨੇ ਕਿਹਾ ਵੀ ਇਹ ਰਹਿੰਦੀ ਨੀ ਗੀ।
ਉਹ ਉਹਨਾਂ ਨੇ ਆਪਦੇ ਮੂੰਹ ਦੱਸਿਆ ਵੀ ਤਿੰਨ ਵਾਰੀ ਟੀਕਾ ਭਰਾਇਆ, ਰਹੀ ਨਹੀਂ ਵੈੜ ਇਹ।
ਅੱਛਾ,
ਤੇ ਆਪਾਂ ਇਹਦੇ ਘਰੇ ਆ ਕੇ ਪਹਿਲੀ ਵਾਰ ਟੀਕਾ ਭਰਾਇਆ, 66 ਸੀਮਨ ਲੱਗਿਆ, ਡਸਟਰ ਬੁੱਲ ਤੋਂ ਗੱਭਣ ਹੈ, ਗੱਭਣ ਹੈ, ਚੈੱਕ ਪਾਸ ਇੱਕੋ ਵਾਰੀ ਚ, ਇੱਕੋ ਵਾਰੀ ਚ।
ਗੱਭਣ ਹੈ, ਇੱਕੇ ਵਾਰੀ 'ਚ, ਇੱਕੇ ਵਾਰੀ 'ਚ ਗੱਭਣ ਹੋ ਗਈ।
ਹਾਂ,
ਠੀਕ ਹੈ। ਇਹ ਕਿੰਨੇ ਦੀ ਲਈ ਸੀ ਬਾਈ?
ਇਹ ਆਪਾਂ ਲਈ ਸੀ ਵੀਰੇ, ਇਹ 24,000 ਦੀ ਖਰੀਦੀ ਸੀਗੀ ਤੇ ਅੱਜ ਜੇ ਆਪਾਂ ਵੇਚਣੀ ਹੋਵੇ ਇਹ ਤੇ 50 ਪਲੱਸ ਦੀ ਵੈੜ ਹੈਗੀ ਹੈ, ਅੱਜ ਹੈਗੀ ਹੈ ਇਹ।
ਉਹ ਠਾ ਦੇ ਪੁੱਤ ਗਾਂ ਵਾਲੀਆਂ ਸਰ। 24,000 ਦੀ। ਹਾਂ, ਮੈਂ ਕਹਿੰਦਾ 50 ਪਲੱਸ ਕੀ, ਤੂੰ ਮੈਨੂੰ ਦੱਸ ਹੁਣੇ 60 ਦੀ ਆ ਗੱਲ, 60 65,000 ਦੀ ਵੈੜ। ਹਾਂ, 50 ਪਲੱਸ ਹੈਗੀ ਆ, ਆਪਾਂ ਤਾਂ ਵੇਚਣੀ ਨਹੀਂ, ਆਪਾਂ ਮੰਨ ਲਓ ਇਹ ਦੁੱਧ ਵਾਲੀਆਂ ਹੀ ਰੱਖੀਆਂ।
ਆਪਾਂ ਤਾਂ ਮੰਨ ਲਓ ਵੇਚਣੀ ਨਹੀਂ ਹੈ, ਮਤਲਬ ਆਪਾਂ ਨੂੰ ਚੰਗੀ ਲੱਗੀ, ਪੂਰੀ ਵੱਡੀ ਵੈੜ ਲੰਮਾ। ਤੇ ਮਤਲਬ ਜਿਹਦੀ ਵੀ ਵੈੜ ਲਈ ਹੈ ਤੇ ਅੱਜ ਇਹ ਗੱਭਣ ਹੈ, ਤਿੰਨਾਂ 3.5 ਮਹੀਨੇ ਗੱਭਣ, ਚੈੱਕ ਪਾਸ ਹੈ।
ਠੀਕ ਆ, ਮੂੰਹ ਜਾਂ ਗੱਭਣ ਚੈੱਕ ਪਾਸ ਆ। ਠੀਕ, ਡਸਟਰ ਸੀਮਨ ਲੱਗਿਆ ਇਹਦੇ, ਸੈਕਸਡ ਤੋਂ ਗੱਭਣ ਕੀਤੀ ਹੈ।
ਡਾਕਟਰ 6 ਸੀਮਨ ਗੱਭਣ ਕੀਤੀ ਹੈ। ਹਾਂ,
ਠੀਕ ਹੈ, ਦੇਖੋ ਤੁਸੀਂ ਰਿਪੀਟਰ ਵੈੜ ਲਈ ਸੀ ਬਾਈ, ਦਿਲ ਵੇਖੋ ਤੁਸੀਂ ਹਨਾ। ਨਾਲੇ ਉਹਨਾਂ ਨੇ ਦੱਸਿਆ ਹੋਇਆ ਸੀ ਵੀ ਇਹ ਰਹੀ ਨਹੀਂ, ਪਰ ਬਾਈ ਨੇ ਫਿਰ ਵੀ ਸ਼ੁਰੂ 'ਚ ਸੈਕਸਡ ਸੀਮਨ ਲਵਾ ਕੇ ਗੱਭਣ ਕੀਤੀ ਹੈ। ਠੀਕ ਹੈ, ਇਹ ਵੈੜ ਗੱਭਣ ਆ ਜੀ, ਅੱਜ ਚੈੱਕ ਪਾਸ ਹੈ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਗਈ 3.5 ਮਹੀਨੇ ਗੱਭਣ,
ਇਹ 3.5 ਮਹੀਨਿਆਂ ਦੀ। ਹਾਈਟ weight ਦੇਖੋ ਤੁਸੀਂ, ਪੂਰੀ ਚੰਗੀ ਵੈੜ ਆ, ਪੂਰੀ ਵੱਡੀ ਵੈੜ ਆ।
ਫੁੱਲ ਵੱਡੀ ਵੈੜ, ਫੁੱਲ ਵੱਡੀ ਹੈ।
ਹਾਂ ਬਾਈ ਵੇਖ ਲਓ, ਹਾਈਟ 5.5 ਪੌਣੇ 6 ਫੁੱਟ ਦੇ ਹਾਈਟ ਇਹਦੀ ਹੈਗੀ ਆ।
ਹਾਂ,
5 ਫੁੱਟ ਦੀ ਗਾਂ ਘੱਟੋ ਘੱਟ ਹੈਗੀ ਆ, 5 5.25 ਦੀ।
ਮੌਜ ਨਾਲ, ਮੌਜ ਨਾਲ, ਮੌਜ ਨਾਲ।
ਹਾਂਜੀ ਹਾਂਜੀ। ਆਹ ਗਾਂ ਫੌਜੀ ਸਾਹਿਬ?
ਇਹ ਗਾਂ ਆਪਣੀ ਘਰ ਦੀ ਆ, ਪਹਿਲੇ ਸੂਏ ਲਈ ਹੈ ਤੇ ਹੁਣ ਤੀਜੇ ਸੂਏ ਸੂਈ ਵੀ ਹੈ, ਚੌਥੇ ਵਾਸਤੇ ਗੱਭਣ ਹੈ, ਚੌਥੇ ਵਾਸਤੇ ਗੱਭਣ।
ਹਾਂ, ਚੌਥੇ ਵਾਸਤੇ ਗੱਭਣ, ਇਹਦੇ ਵੀ ਆਪਾਂ ਭਰਿਆ ਸੀ।
ਇਹਦਾ ਟੀਕਾ ਆਪਾਂ ਹੀ ਭਰਿਆ ਸੀਗਾ।
ਹਾਂ
ਹਾਂ, ਇਹਦਾ ਦੂਜੀ ਵਾਰ ਟੀਕਾ ਭਰਿਆ, ਪਹਿਲੀ ਵਾਰ ਗੱਭਣ ਨਹੀਂ ਸੀ ਦੂਜੀ ਵਾਰ।
ਹਾਂ ਹਾਂ ਹਾਂ, ਚਲੋ ਇੱਕ ਅੱਧੀ ਵਾਰੀ ਤਾਂ ਚੱਲ ਜਾਂਦਾ। ਤੂੰ ਵੀ ਇਹ ਗੱਲ ਕਹੀ ਸੀ ਵੀ ਡਾਕਟਰ ਜੇ 5000 'ਚ ਵੀ ਪਸ਼ੂ ਗੱਭਣ ਹੁੰਦਾ ਤਾਂ ਕੋਈ ਦੁੱਖ ਨਹੀਂ ਹਨਾ, ਵੀ ਸੈਕਸਡ ਤੇ ਹੋ ਜੇ ਜਾਂ ਨਾਨ ਸੈਕਸਡ ਹੋ ਜੇ।
ਕੋਈ ਦੁੱਖ ਨਹੀਂ।
ਠੀਕ ਹੈ।
ਹਾਂਜੀ, ਇਹ ਵੈਸੇ ਕਨਵੈਨਸ਼ਨ ਸੀਮਨ ਨਾਲ ਹੀ ਗੱਭਣ ਹੈ, ਕਨਵੈਨਸ਼ਨ ਵਾਲੀ।
ਹਾਂ, ਇਹ ਕਨਵੈਨਸ਼ਨ ਵਾਲੀ ਹੈ, ਮੈਨੂੰ ਪਤਾ, ਉਹ ਚੰਗਾ ਸੀ ਸੀਮਨ।
ਹਾਂਜੀ,
ਇਹ ਗਾਂ ਬਾਈ ਆਹ ਵੇਖੋ ਬਾਈ, ਆਹ ਵੀ ਸਿੰਗਾਂ ਵਾਲੀ ਗਾਂ।
ਇਹ ਗਾਂ ਵੀ ਪਹਿਲਾ ਸੂਆ ਲਈ ਸੀ ਆਪਾਂ ਤੇ ਹੁਣ ਆਪਣੇ ਕੋਲ ਇਹ ਦੋ ਸੂਏ ਆਪਣੇ ਕੋਲ ਸੂਪੀ ਹੈ, ਤੇ ਤੀਜੇ ਵਾਸਤੇ ਗੱਭਣ ਹੈ ਤੇ ਤਿੰਨੇ ਵਾਰੀ ਇਹ ਮਤਲਬ ਪਹਿਲੇ ਟੀਕੇ ਤੇ ਗੱਭਣ ਰਹਿੰਦੀ ਹੈ।
ਹਾਂ ਹਾਂ, ਹਾਂ, ਇਹ ਪਹਿਲੇ ਤੇ ਗੱਭਣ ਰਹਿੰਦੀ ਹੈ।
ਪਹਿਲੇ ਗੱਭਣ ਰਹਿੰਦੀ ਹੈ।
ਤੇ ਇਹ ਦੁੱਧ ਕਿੰਨਾ ਦੇ ਦਿੰਦੀ ਹੈ?
ਇਹ ਦੁੱਧ ਦਿੰਦੀ ਹੈ ਜੇ ਪੀਕ ਲੈਵਲ ਸੀ ਤਾਂ 22 ਕਿਲੋ, ਤੇ ਹੁਣ ਇਹ 4 ਮਹੀਨਿਆਂ ਦੀ ਗੱਭਣ ਹੈ ਤੇ 16 ਲੀਟਰ ਦੁੱਧ ਹਲੇ ਵੀ।
ਹਾਂ। ਹਾਂ, ਇਹ ਕਿੰਨੇ ਦੀ ਲਈ ਸੀ ਆਪਾਂ?
ਇਹ ਪਹਿਲੇ ਸੂਏ ਲਈ 43,000 ਦੀ।
ਹਾਂ ਬਾਈ, ਇੱਥੇ ਜੇ ਲਈਆਂ ਗਾਵਾਂ ਆਪਾਂ।
ਹਾਂ,
ਠੀਕ ਹੈ। ਤੇ ਆਹ ਗਾਂ ਬਾਈ?
ਇਹ ਗਾਂ ਇਹ ਮੈਂ ਲਈ ਸੀ ਅਸਰ ਗੱਭਣ, ਸਿਰਫ 12,000 ਦੀ।
ਅਸਰ ਗੱਭਣ। ਠੀਕ ਹੈ।
ਮੌੜ ਪਿੰਡ ਤੋਂ ਗੱਡੀਆਂ ਵਾਲੇ ਬੈਠੇ ਆ, ਬਿਲੀਆ ਬਿਲੀਆ ਆਂਦੇ, ਆਪਣੇ ਪਿੰਡਾਂ ਵਾਲੇ ਜਾਣਦੇ। ਉਹਦੇ ਕੋਲ ਲਈ ਸੀ 12,000 ਦੀ।
ਹਾਂ ਹਾਂ ਹਾਂ, 12,000 ਦੇ।
ਉਹਨੇ ਜਿਹਤੋਂ ਗਾਂ ਲਈ ਸੀ 6000 ਦੀ, ਜਿਹਨੇ 6 ਦੀ ਵੇਚੀ ਸੀ।
ਅੱਛਾ।
ਇਹ ਛੱਪੜ ਦੇ ਕੋਲੇ ਮੌੜ ਪਿੰਡ 'ਚ ਮਤਲਬ ਵਾਰਾ ਫਿਰਦੀ ਗਾਂ ਫੜੀ ਸੀ।
ਹਾਂ ਹਾਂ ਹਾਂ, ਫੜੀ ਸੀ।
ਇਹ ਗਾਂ ਫੜੀ ਸੀ, ਉਹਨੇ ਫੜ ਕੇ 6000 ਦੀ ਵੇਚਤੀ ਬਿਲੀਏ ਨੂੰ, ਬਿਲੀਆ ਗੱਡੀਆਂ ਵਾਲਾ।
ਹਾਂ ਹਾਂ ਹਾਂ, ਗੱਡੀਆਂ ਵਾਲਾ।
ਤੇ ਉਹਨੇ ਗਾਂ ਉਹਦੇ ਕੋਲ ਲੈ ਕੇ ਆਇਆ ਮੈਂ 12,000 ਦੀ।
12,000 ਦੀ।
ਤੇ ਮੈਂ ਇਹਦੀ ਆਪ ਸਾਂਭ ਸੰਭਾਲ ਕੀਤੀ। ਇਹਨੇ ਪਹਿਲੇ ਸੂਏ ਤੋਂ ਦਿੱਤਾ ਮੇਰੇ ਕੋਲੇ 14 ਤੋਂ 16 ਲੀਟਰ, ਤੇ ਦੂਜੇ ਸੂਏ ਤੋਂ ਦਿੱਤਾ ਇਹਨੇ ਮਤਲਬ 22 ਲੀਟਰ, ਤੇ ਤੀਜੇ ਸੂਏ ਹੁਣ ਸੂਈ ਹੈ ਤੇ ਹੁਣ ਦੁੱਧ ਦਿੰਦੀ ਹੈ ਇਹ 24 ਲੀਟਰ।
ਠੀਕ ਹੈ। 22 ਲੀਟਰ। ਹਾਂ, 24 ਕਿਲੋ
ਤੇ ਇਹ ਪਹਿਲੇ ਟੀਕੇ ਤੇ ਗੱਭਣ ਆ ਇਹ।
ਪਲੱਸ ਹੋਈ ਜਾਂਦੀ ਆ।
ਹਾਂ, ਹੁਣ ਗੱਭਣ ਫੇਰ ਆ ਇਹ। 3 ਮਹੀਨੇ ਸੂਈ ਹੈ ਤੇ ਮਹੀਨੇ ਦੀ ਗੱਭਣ ਆ ਇਹ।
ਵੇਖੋ ਤੁਸੀਂ, 12,000 ਰੁਪਏ ਦੀ ਗਾਂ ਲਈ ਸੀਗੀ ਬਾਈ ਜੀ, ਮਹੀਨਾ ਇਹਦੇ ਸੀਮਨ ਰਖਾਏ ਨੂੰ ਹੋ ਗਿਆ, ਇੱਕੇ ਟੀਕੇ ਤੇ ਰਹਿ ਰਹੀ ਆ ਉਦੋਂ ਦੀ।
ਹਾਂ ਹਾਂਜੀ,
ਇਹ ਗਾਂ ਕਿਸੇ ਨੇ ਵੇਖੋ ਬਾਈ ਕਹਿੰਦਾ ਵੀ ਛੱਡੀ ਸੀਗੀ, ਉਹਨੇ ਫੜ ਕੇ 6 ਦੀ ਵੇਚਤੀ, ਉਹਨੂੰ 12 ਦੀ, ਬਾਈ ਨੂੰ 12,000 ਰੁਪਏ ਦੀ ਇਹ ਵਹਿੜ ਲਈ ਸੀਗੀ। ਤੇ ਵੀ ਐ ਨਹੀਂ ਹੁੰਦਾ, ਵੇਖੋ ਸਿੰਗ ਇਹਦੇ ਵੀ ਆ, ਇਹਨਾਂ ਨੂੰ ਕੋਈ ਦਿੱਕਤ ਨਹੀਂ ਗੀ, ਇਹਨਾਂ ਨੂੰ ਸਿਰਫ ਦੁੱਧ ਵੇਖਦਾ ਬਾਈ ਬਈ ਚੰਗਾ, ਸਿੰਗਾਂ ਵਾਲਾ ਪਸ਼ੂ ਘੱਟ ਵੀ ਮਿਲ ਜਾਂਦਾ ਹਨਾ।
ਹਾਂ ਮਿਲ ਜਾਂਦਾ। ਹਾਂ,
ਹਾਂ, ਦਰਮਿਆਨੀਆਂ ਗਾਵਾਂ ਬਾਈ ਕੋਲੇ, ਤੇ ਪਰ ਦੁੱਧ ਦਾ ਕੰਮ ਬਾਈ ਦਾ ਬਹੁਤ ਸੋਹਣਾ, ਤੁਹਾਨੂੰ ਸਾਰਾ ਦੱਸਾਂਗੇ, ਬਾਈ ਨਾਲ ਕਰਾਂਗੇ ਗੱਲ ਆਪਾਂ। ਇਹ ਗਾਂ ਬਾਈ?
ਇਹ ਗਾਂ ਵੀਰੇ ਪਿਛਲੇ ਪਹਿਲੇ ਸੂਏ ਸੂਈ ਵੀ ਆ ਇਹ।
ਠੀਕ ਆ।
ਪਹਿਲੇ ਸੂਏ ਸੂਈ ਆਪਾਂ ਗਾਂ ਲੈ ਕੇ ਆਂਦੀ ਸੀਗੀ ਇਹ।
ਹਾਂ,
ਇਹ ਗਾਂ ਦੋ ਵਾਰੀ ਰਿਪੀਟ ਕਰ ਗਈ ਤੇ ਇਹਦਾ ਵੀ ਹੁਣ ਟ੍ਰੀਟਮੈਂਟ ਚੱਲੀ ਜਾਂਦਾ, ਆਪਾਂ ਗੱਭਣ ਕਰ ਦਾਂਗੇ ਹਾਂ, ਇਹ ਗਾਂ ਰਿਪੀਟ ਕਰ।
ਠੀਕ ਆ। ਇਹ ਗਾਂ ਜਿਹੜੀ ਰਿਪੀਟਰ ਆ, ਇਹ ਰਿਪੀਟਰ ਆ, ਮੰਨ ਲਓ ਦੋ ਵਾਰੀ ਆ ਉਹ ਵੀ, ਫਿਰ ਬਾਹਲੀ ਵੀ ਬਾਹਲੀ ਨਹੀਂ ਕਹਿ ਸਕਦੇ।
ਹਾਂ, ਦੋ ਵਾਰੀ ਹੋ ਗਈ ਆ। ਪਹਿਲਾਂ ਇਹਨੇ ਹੀਟ ਕੱਢੀ, ਮੈਂ ਵੇਟ ਕਰੀ ਗਿਆ 2-3 ਮਹੀਨੇ ਦੀ, 3 ਮਹੀਨੇ ਵੇਟ ਕੀਤੀ, 3.5 ਲੰਘ ਗਏ।
ਹਾਂ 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 ਹਾਂ,
ਉਦੋਂ ਬਾਅਦ ਚ ਇਹਨੇ ਹੀਟ ਨਹੀਂ ਕੱਢੀ, ਫਿਰ ਇਹਦਾ ਕੰਮ ਕੀਤਾ ਸੈਂਕਰੋ ਵਾਲਾ ਕੰਮ, ਸੈਂਕਰੋ ਲਾ ਕੇ ਟੀਕਾ ਭਰਾਇਆ, ਫਿਰ ਗੱਭਣ ਨਹੀਂ ਰਹੀ।
ਸੈਂਕਰੋ। ਹਾਂ ਹਾਂ,
ਉਦੋਂ ਇੱਕ ਦਿਨ ਬਾਅਦ ਫਿਰ ਹੀਟ ਕੱਢਿਆ ਇਹ।
ਫੇਰ ਹੀਟ ਕੱਢੇ।
ਹੁਣ ਵਧੀਆ ਹੀਟ ਟੀਕਾ ਭਰਾਤਾ ਇਹਦੇ ਤੇ ਦੁਬਾਰਾ ਇਹ ਨਹੀਂ ਕਨਸੀਵ ਨਹੀਂ ਕੀਤਾ।
ਹਾਂ, ਕਨਸੀਵ ਨਹੀਂ ਕੀਤਾ।
ਹੁਣ ਇਹਨੇ ਦਵਾਈ ਭਰਾਈ ਵੀ ਹੈ ਤੇ ਹੁਣ ਜਦੋਂ ਹੀਟ ਉੱਠੂਗੀ 100% ਗਾਂ ਗੱਭਣ ਰਹਿ ਜੂਗੀ, ਗੱਭਣ ਹੋ ਜੂਗੀ।
ਹਾਂ ਹਾਂ, ਇਹ ਗੱਭਣ ਹੋ ਜਾਣੀ ਆ। ਹਾਂ, ਕੋਈ ਚੱਕਰ ਨਹੀਂ ਗਾ, ਰਿਪੀਟਰਾਂ ਦਾ ਤਾਂ ਤੈਨੂੰ ਹਿਸਾਬ ਆ ਗਿਆ।
ਹਾਂ, ਪੂਰਾ ਹਿਸਾਬ ਆ ਗਿਆ ਪੂਰਾ।
ਹਾਂ, ਉਹ ਆਪਾਂ ਦੱਸਾਂਗੇ ਸਾਰਿਆਂ ਨੂੰ ਵੀ ਕੀ ਕਰਨਾ ਹਨਾ। ਆਹ ਗਾਂ ਬਾਈ?
ਇਹ ਵੀ ਅਸਰ ਗੱਭਣ ਲਈ ਸੀ ਆਪਾਂ 19,000 ਰੁਪਏ ਦੀ।
ਠੀਕ ਹੈ। ਠੀਕ ਹੈ।
ਅਸਰ ਗੱਭਣ ਦੀ ਪਹਿਲੇ ਸੂਏ ਤੋਂ 20 ਲੀਟਰ ਇਹਨੇ, ਤੇ ਹੁਣ ਦੂਜੇ ਸੂਈ ਵੀ ਹੈ।
ਹਾਂ, ਇਹ 19,000 ਦੀ ਲਈ ਸੀ ਅਸਰ ਗੱਭਣ।
19,000 ਦੀ ਅਸਰ ਗੱਭਣ, ਇੱਥੇ ਮੇਰੇ ਨੇੜੇ ਹੀ ਆ ਗਵਾਂਢ ਵਪਾਰੀ ਬਿੰਦੀ, ਉਹਦੇ ਕੋਲ ਲਈ ਆ ਆਪਾਂ ਇਹ।
ਬਿੰਦੀ ਬਿੰਦੀ, ਹਾਂ ਹਾਂ ਹਾਂ, ਜਿਹਦੇ ਮੈਨੂੰ ਭੇਜਿਆ ਸੀ ਤੁਸੀਂ।
ਹਾਂ, ਤੁਹਾਡੇ ਕੋਲ ਉਹਦੇ ਕੋਲ ਲਈ 19,000 ਦੀ ਇਹ, ਤੇ ਪਹਿਲੇ ਸੂਏ ਤੋਂ ਤੈਨੂੰ 20 ਲੀਟਰ, ਤੇ ਹੁਣ ਦੂਜੇ ਸੂਏ ਸੂਈ ਹੈ ਤੇ ਐਤਕੀ ਦੁੱਧ ਦਿੰਦੀ ਹੈ ਇਹ 24 ਲੀਟਰ।
ਹਾਂ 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 ਹਾਂ, 24 ਕਿੱਲੋ।
ਤੀਜੇ ਵਾਸਤੇ ਗੱਭਣ ਆ ਪਹਿਲੇ ਟੀਕੇ ਦੇ।
ਤੀਜੇ ਵਾਸਤੇ ਗੱਭਣ।
ਹਾਂ,
ਠੀਕ ਹੈ, ਠੀਕ ਹੈ। ਇਹ ਗਾਂ ਬਾਈ?
ਇਹ ਗਾਂ ਵੀ ਪਹਿਲੇ ਸੂਏ ਸੂਈ ਸੀਗੀ।
ਠੀਕ ਹੈ।
ਪਹਿਲੇ ਸੂਏ ਤੋਂ ਦਿੱਤਾ ਨੇ ਆਪਣੇ ਕੋਲ 18 ਕੁ ਲੀਟਰ, ਦੂਜੇ ਸੂਏ ਕੀਤਾ ਨੇ 20 ਪਲੱਸ, ਤੇ ਤੀਜੇ ਸੂਏ ਕੀਤਾ ਨੇ 24 ਲੀਟਰ, ਤੇ ਚੌਥੇ ਵਾਸਤੇ ਇਹ ਵੀ ਗੱਭਣ ਹੈ।
ਹਾਂ ਹਾਂ, 24 ਕਿੱਲੋ। ਚੌਥੇ ਵਾਸਤੇ ਗੱਭਣ।
ਹਾਂ,
ਠੀਕ ਹੈ। ਤੇ ਇਹ?
ਇਹ ਪਹਿਲਾ ਸੂਆ ਹੀ ਹੈ, ਪਹਿਲਾ ਸੂਆ ਸੂਈ ਵੀ ਹੈ ਤੇ ਨਾਲ ਗੱਭਣ ਆ ਪਹਿਲੇ ਟੀਕੇ ਤੇ।
ਅੱਛਾ, ਹਾਂ, ਨਾਲ ਗੱਭਣ। ਇਹ ਕਿੰਨੇ ਦੀ ਲਈ ਸੀ?
ਹਾਂ, ਇਹ ਆਪਾਂ ਲਈ ਸੀ 42,000 ਦੀ। ਇਹ ਮੱਤੇ ਪਿੰਡ ਤੋਂ ਲਈ ਆਪਾਂ।
ਠੀਕ ਹੈ, ਮੱਤੇ ਪਿੰਡ ਤੋਂ।
ਹਾਂ
ਹਾਂ, ਉਹ ਓਕੇ, ਪਤਾ ਮੈਨੂੰ ਯਾਦ।
ਹਾਂ, ਮੱਤੇ ਕਿਸੇ ਦੇ ਘਰੋਂ ਲਈ ਸੀਗੀ।
ਹਾਂ ਹਾਂ ਹਾਂ, ਸਹੀ ਹੈ। ਤੇ ਬਾਈ ਹੁਣ ਤੁਸੀਂ ਆਪਾਂ ਉੱਥੇ ਬਹਿ ਕੇ ਗੱਲ ਕਰਦੇ ਹਾਂ, ਤੇ ਤੁਸੀਂ ਇਹ ਦੱਸੋ ਵੀ ਧਿਆਨ ਕੀ ਕੀ ਰੱਖਣਾ ਚਾਹੀਦਾ, ਜਿਵੇਂ ਤੁਸੀਂ ਹੁਣ ਪਹਿਲਾਂ ਤਾਂ ਤੁਸੀਂ ਮੇਨ ਦੱਸੋ ਵੀ ਦੁੱਧ ਕਿੰਨਾ ਪਾ ਰਹੇ ਆ ਤੁਸੀਂ?
ਦੁੱਧ ਯਾਰ ਸਭ ਤੋਂ ਪਹਿਲਾਂ ਗੱਲ ਆ, ਜੇ ਬੰਦੇ ਨੇ ਪਸ਼ੂ ਰੱਖਣੇ ਆ, ਮਤਲਬ ਬੰਦੇ ਨੂੰ ਧਿਆਨ ਦੇਣਾ ਪਊਗਾ 100%।
ਹਾਂ, 100%।
ਜੇ ਕੋਈ ਬੰਦਾ ਆਖੂਗਾ ਵੀ ਮਤਲਬ ਮੈਂ ਪਸ਼ੂ ਰੱਖ ਲਿਆ, ਮੈਂ ਕੰਮ ਹੋਰ ਕਰਦਾ, ਫੇਰ ਤਾਂ ਇਹਨਾਂ ਦੇ ਵਿੱਚ ਫਾਇਦਾ ਹੈ ਨਹੀਂਗਾ।
ਹਾਂ,
ਜੇ ਬੰਦਾ 100% ਧਿਆਨ ਦਿੰਦਾ ਹੈ ਬਿਲਕੁਲ, ਜਿਵੇਂ ਆਪਣੀ ਕਿਹੜੀ ਕਿਹੜੀ ਗਾਂ ਕਦੋਂ ਕਦੋਂ ਸੂਈ ਹੈ, ਜਿਹੜਾ ਉਹਨੇ ਟੀਕਾ ਭਰਾਇਆ, ਕਿਹੜੇ ਕਿਹੜੇ ਬੁੱਲ ਦਾ ਟੀਕਾ ਲੱਗਿਆ, ਜੇ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਾਂਗੇ ਆਪਾਂ, ਜਦੋਂ ਗਾਂ ਸੂ ਪੈਂਦੀ ਹੈ ਇਹਦਾ ਮਿਨਰਲ ਮਿਕਸਚਰ ਆਪਾਂ ਬੰਦ ਨਹੀਂ ਕਰਨਾ।
ਠੀਕ ਹੈ। ਹਾਂ, ਹੂੰ, ਹਾਂ, ਲੱਗਿਆ, ਹਾਂ, ਹਾਂ, ਨਹੀਂ ਬੰਦ ਕਰਨਾ, ਹਾਂ, ਬੰਦ ਕਰੇ, ਹਾਂ, ਹਾਂ, ਕੋਈ ਕਾਰਨ ਨਹੀਂ, ਹਾਂ, ਸਹੀ ਹੈ, ਰਹੂਗਾ।
ਆਪ ਦੀ ਰੋਟੀ ਖਾਣੀ ਬੰਦਾ ਭੁੱਲ ਜੇ ਤੇ ਪਸ਼ੂਆਂ ਦਾ ਮਿਨਰਲ ਨਾ ਬੰਦ ਕਰੇ। ਜੇ ਮਿਨਰਲ ਨਹੀਂ ਬੰਦ ਕਰਦਾ ਤਾਂ ਪਸ਼ੂ ਰਿਪੀਟ ਹੋਣ ਦਾ ਕੋਈ ਕਾਰਨ ਹੀ ਹੈ ਨਹੀਂ, ਕੋਈ ਕਾਰਨ ਨਹੀਂ, ਪਸ਼ੂ ਗੱਭਣ ਰਹੂਗਾ।
ਮੰਨ ਲਓ weight ਪੂਰਾ ਹੋ ਜੇ ਪਸ਼ੂ ਦਾ, ਜਦੋਂ ਸੂਇਆ ਉਹਨਾਂ weight ਪੂਰਾ ਕਰ ਗਿਆ ਤਾਂ ਪਸ਼ੂ ਨੇ ਗੱਭਣ ਹੋ ਜਾਣਾ।
ਹਾਂ, ਗੱਭਣ ਹੋਣਾ ਹੀ ਹੋਣਾ।
ਕਿੰਨਾ ਦੁੱਧ ਪਾਉਣੇ ਆ ਤੇ ਕੀ ਰੇਟ ਪਾਉਣੇ ਆ ਬਾਈ?
ਦੁੱਧ ਵਾਲਾ ਉਹੀ ਗੱਲ ਆ ਗਈ ਵੀ 100% ਧਿਆਨ ਦੇਣ ਦੀ ਲੋੜ ਆ।
ਹਾਂ,
ਸਭ ਤੋਂ ਪਹਿਲਾਂ ਤਾਂ ਮਤਲਬ ਪਿੰਡ ਚੋਂ ਆ ਕੇ ਸ਼ਹਿਰ ਆਉਣ ਦਾ ਕਾਰਨ ਹੀ ਇਹ ਹੈ, ਇਹੀ ਦੁੱਧ ਜੇ ਪਿੰਡ ਸੇਲ ਕਰਦਾ, ਪਿੰਡ ਵਿਕਦਾ ਆਪਣੇ 32 ਰੁਪਏ, 35 ਰੁਪਏ, ਹੱਦ 37 ਰੁਪਏ।
ਹਾਂ, 37 ਰੁਪਏ, ਹਾਂ,
ਜੇ ਇਹੀ ਦੁੱਧ ਤੂੰ ਸਿੱਧਾ ਸਪਲਾਈ ਕਰਦਾ ਸ਼ਹਿਰ ਦੇ ਵਿੱਚ, ਤਾਂ ਸ਼ਹਿਰ 'ਚ ਵਿਕਦਾ ਇਹ 45 ਤੋਂ ਲੈ ਕੇ 50 ਤੱਕ ਦਾ, 50 ਆਰਾਮ ਨਾਲ ਵਿਕੀ ਜਾਂਦਾ ਹੈ।
ਹਾਂ, 50 ਤੱਕ, 50 ਵਿਕੀ ਜਾਂਦਾ।
ਜੇ ਕੋਈ 2 ਰੁਪਏ ਘੱਟ ਵੀ 48 ਵੀ ਵੇਚ ਸਕਦਾ, 45 ਤੋਂ 50 ਦੇ ਵਿੱਚ ਰੇਟ ਹੈਗਾ।
ਹਾਂ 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 ਹਾਂ, ਹੈਗਾ, ਹਾਂ, 35, 15 ਰੁਪਈਆਂ ਦਾ ਫਰਕ ਪੈ ਗਿਆ, ਫਰਕ ਪੈ ਗਿਆ।
ਜੇ ਆਪਾਂ ਗੱਲ ਕਰਦੇ ਪਿੰਡ ਦੀ, ਪਿੰਡ ਵਿਖਿਆ 35, ਇੱਥੇ ਵਿਖਿਆ ਆਪਣਾ 50, 15 ਰੁਪਏ ਦਾ ਪ੍ਰਤੀ ਲੀਟਰ ਪਿੱਛੇ ਫਰਕ ਪੈ ਗਿਆ ਆਪਣਾ। ਤੇ ਅੱਜ ਮੇਰੇ ਕੋਲ ਦੁੱਧ ਕੁਆਂਟਲ ਤੋਂ ਪਲੱਸ ਹੈ, ਵੀ ਇੱਕ ਕੁਆਂਟਲ 10-12 ਕਿਲੋ ਦੁੱਧ ਹੈ।
ਕੁਆਂਟਲ ਪਲੱਸ ਦੁੱਧ ਹੈ। ਠੀਕ ਹੈ,
ਇੱਕ ਕੁਆਂਟਲ ਮੈਂ ਸਿੱਧਾ ਘਰਾਂ 'ਚ ਸੇਲ ਕਰਦਾ ਖੁਦ ਪਿਛਲੇ 4 ਸਾਲ ਤੋਂ।
ਠੀਕ ਹੈ, ਠੀਕ, ਠੀਕ ਹੈ,
ਤੇ ਪਿੰਡ ਵਾਲੇ ਹਿਸਾਬ ਦੇ ਨਾਲ ਜੇ ਸ਼ਹਿਰ ਵਾਲੇ ਹਿਸਾਬ ਦਾ ਰੇਟ ਦਾ ਫਰਕ ਕਰਦੇ ਆ 15 ਰੁਪਏ ਦਾ, ਤੇ ਕੁਆਂਟਲ ਤੇ 1500 ਰੁਪਏ ਦਾ ਅੰਤਰ ਹੋ ਗਿਆ।
ਹਾਂ, 1500 ਦਾ ਹੋ, ਹਾਂ,
ਤੇ 1500 ਇੰਟੂ 30 ਕਰਕੇ ਤੇ 45,000 ਰੁਪਇਆ ਬਣ ਗਿਆ। ਤੇ 45,000 ਰੁਪਇਆ ਇੱਕ ਮੀਡੀਅਮ ਵਰਗ ਵਾਲੇ ਮਤਲਬ ਮੁਲਾਜ਼ਮ ਦੀ ਤਨਖਾਹ ਹੋਊਗੀ, ਸ਼ਾਇਦ ਉਦੋਂ ਘੱਟ ਹੀ ਹੋਵੇ, ਜਿਹੜੇ ਪ੍ਰਾਈਵੇਟ ਸਕੂਲਾਂ ਟੀਚਰ ਲੱਗੇ ਆ।
45,000 ਹੋ ਗਿਆ, ਹਾਂ, ਤਨਖਾਹ ਹੋਊਗੀ, ਘੱਟ ਹੀ ਹੋਊਗੀ। ਹਾਂ ਹਾਂ, ਤੁਸੀਂ ਹੁਣ 25,000 ਦੀ ਨੌਕਰੀ ਛੱਡੀ ਆ।
ਮੈਂ 25 ਦੀ ਨੌਕਰੀ ਛੱਡੀ ਹੈ,
ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ ਜੀ, 25,000 ਰੁਪਈਏ ਦੀ ਬਾਈ ਨੌਕਰੀ ਕਰਦਾ ਸੀ ਜਦੋਂ ਸ਼ਹਿਰ ਆਇਆ ਸੀ, ਠੀਕ ਹੈ, ਤਾਂ ਹੀ ਸ਼ਹਿਰ ਆਇਆ ਸੀ, ਥੋੜ੍ਹਾ ਪਿੰਡੋਂ ਆਉਣਾ ਔਖਾ ਸੀ, ਪਸ਼ੂਆਂ ਦਾ ਉਦੋਂ ਥੋੜ੍ਹਾ ਕੰਮ ਸੀ। 30-35,000 ਰੁਪਈਆ ਬਾਈ ਦੀ ਪੈਨਸ਼ਨ ਆ, ਰਿਟਾਇਰ ਫੌਜੀ ਆ ਬਾਈ, ਠੀਕ ਹੈ, ਉਮਰ ਨਹੀਂ ਲੱਗ ਰਹੀਗੀ ਪਰ ਬਾਈ ਮੰਨ ਕੇ ਚੱਲੋ ਰਿਟਾਇਰ ਫੌਜੀ ਆ, 20 ਸਾਲ ਨੌਕਰੀ ਕਰਕੇ ਆਇਆ ਬਾਈ। ਤੇ ਇੰਨੀ ਨੌਕਰੀ ਛੱਡ ਕੇ ਮੰਨ ਕੇ ਚੱਲੋ ਵੀ 25,000 ਰੁਪਈਆ ਨੌਕਰੀ ਛੱਡ ਕੇ ਜੇ ਉਦੋਂ ਪਲੱਸ ਪੈਸੇ ਬਣਦੇ ਫੇਰ ਹੀ ਬਾਈ ਕੰਮ ਕਰ ਰਿਹਾ, ਕੋਈ ਨਹੀਂ ਹੁਣ ਇਕੱਲਾ ਇਹ ਕੰਮ ਤੇ ਹੀ ਹੈ। ਹੋਰ
ਬੜੇ ਆਰਾਮ ਨਾਲ ਪੈਸੇ ਬਚਦਾ। ਇੱਕ ਗਾਂ ਜਿਹੜਾ ਓਵਰਹਾਲ ਦੀ ਗਿਣਤੀ ਮਿਣਤੀ ਕਰ ਗਿਆ, ਇੱਕ ਮਹੀਨੇ ਦਾ ਸਾਰੇ ਖਰਚੇ ਪਾਣੀ ਕੱਢ ਕੇ ਮਤਲਬ ਤੂੰ 8000 ਤੋਂ ਲੈ ਕੇ 10,000 ਰੁਪਈਆ ਇੱਕ ਮਹੀਨੇ ਦਾ ਛੱਡ ਦਿੰਦੀ ਹੈ ਇੱਕ ਗਾਂ।
ਹਾਂ, ਇੱਕ ਗਾਂ ਮੰਨ ਕੇ ਚੱਲੋ ਫਿਰ ਤੁਸੀਂ ਲੱਖ ਰੁਪਈਆ ਕਮਾ ਰਹੇ ਆ,
ਲੱਖ ਰੁਪਈਆ ਬੜੇ ਆਰਾਮ ਨਾਲ ਬਣ ਜਾਂਦਾ, ਬਣ ਜਾਂਦਾ ਬੜੇ ਆਰਾਮ ਨਾਲ, ਬੰਦਾ ਮਿਹਨਤੀ ਹੋਵੇ, ਪਰ ਹਰੇਕ ਚੀਜ਼ ਤੇ ਤੈਨੂੰ ਗੌਰ ਰੱਖਣੀ ਪਊਗੀ।
ਬਣ ਜਾਂਦਾ ਹੈ। ਤੇ ਬੰਦਾ ਮਿਹਨਤੀ ਹੋਵੇ, ਧਿਆਨ ਰੱਖਣਾ ਪਊਗਾ। ਹਾਂ ਹਾਂ ਹਾਂ, ਮੈਨੇਜਮੈਂਟ,
ਤਿੰਨ ਚੀਜ਼ਾਂ ਮੇਨ ਆ ਵੀਰੇ ਯਾਰ, ਫੀਡ, ਬਰੀਡ ਤੇ ਮੈਨੇਜਮੈਂਟ। ਇਹਨਾਂ ਦੇ ਵਿੱਚ ਮਤਲਬ ਫੀਡ, ਬਰੀਡ ਤੇ ਮੈਨੇਜਮੈਂਟ, ਇੱਕ ਨੰਬਰ ਤੇ ਆਉਂਦੀ ਹੈ ਫੀਡ।
ਹਾਂ, ਫੀਡ,
ਫੀਡ ਦੇ ਉੱਪਰ ਜਿਹੜੇ ਬੰਦੇ ਨੇ ਧਿਆਨ ਦੇ ਲਿਆ, ਜਿਹੜਾ ਬਾਜ਼ਾਰੂ ਫੀਡਾਂ ਆਉਂਦੀਆਂ, ਬਹੁਤ ਤਰ੍ਹਾਂ ਦੀਆਂ ਫੀਡ ਆਉਂਦੀਆਂ, ਸ਼ੀਸ਼ ਆਉਂਦੀ ਆ, ਕਾਰਗਲ ਆਉਂਦੀ ਆ, ਟਵਾਣਾ ਆਉਂਦੀ ਆ, ਕਰਾਟੇ ਆਉਂਦੀ ਆ, ਸੰਜਨ ਆਉਂਦੀ ਆ।
ਹਾਂ ਹਾਂ ਹਾਂ
ਮਤਲਬ ਮੈਂ ਸਾਰਾ ਫੀਡਾਂ ਨੂੰ ਮਾੜਾ ਨਹੀਂ ਕਹਿੰਦਾ, ਉਹਦੇ ਨਾਲੋਂ ਬਿਹਤਰ ਹੈ ਜੇ ਤੁਸੀਂ ਆਪਦੀ ਘਰ ਦੀ ਫੀਡ ਤਿਆਰ ਕਰ ਲਓਗੇ।
ਹਾਂ, ਠੀਕ ਹੈ,
ਮਤਲਬ ਪਿੰਡਾਂ ਦੇ ਵਿੱਚ ਕਹਾਵਤ ਬਣੀ ਆ ਵੀ ਮਤਲਬ ਕਣਕ ਮੇਰੇ ਘਰ ਦੀ ਹੈ, ਜੌਂ ਮੇਰੇ ਘਰ ਦੇ ਹੈ, ਜਾਂ ਕੋਈ ਵੀ ਚੀਜ਼ ਹੋਰ, ਮੱਕੀ ਵੀ ਹੋ ਸਕਦੀ, ਛੋਲੇ ਵੀ ਹੋ ਸਕਦੇ ਆ।
ਹਾਂ, ਕਰਦੇ ਆ, ਹਾਂ ਹਾਂ ਹਾਂ,
ਜਿਹੜਾ ਬੰਦਾ ਘਰ ਦਾ ਮਟੀਰੀਅਲ ਪਸ਼ੂ ਨੂੰ ਪਾਉਂਦਾ ਹੈ, ਤੇ ਜੇ ਆਪਾਂ ਬਣਵਾ ਕੇ ਫੀਡ ਪਾਉਣੇ ਆ, ਖਰਚਾ ਬਰਾਬਰ ਹੈ।
ਹਾਂ, ਹਾਂ, ਖਰਚਾ ਬਰਾਬਰ।
ਤੇ ਜੇ ਇਸ ਚੀਜ਼ ਤੇ ਬੰਦਾ ਗੌਰ ਕਰ ਲੇ, ਜਿਹੜਾ ਕੁਛ ਘਰੇ ਹੈਗਾ ਉਹ ਆਪਣੇ ਘਰੋਂ ਲੈ ਜੇ ਤੇ ਬਾਕੀ ਫੀਡ ਫੈਕਟਰੀ 'ਚ ਜਾ ਕੇ ਆਪਣਾ ਸਮਾਨ ਮੁੱਲ ਖਰੀਦ ਲਵੇ।
ਹਾਂ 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 ਹਾਂ, ਮੁੱਲ ਖਰੀਦ ਲਿਆ।
ਜੇ ਆਪਦੀ ਫੀਡ ਆਪਣਾ ਫਾਰਮੂਲੇ ਹਿਸਾਬ ਨਾਲ ਤਿਆਰ ਕਰਦਾ ਤੇ ਉਹ ਫੀਡ ਪਾ ਕੇ ਜੇ ਪਸ਼ੂ ਤਿਆਰ ਕਰੂਗਾ ਤੇ ਪਸ਼ੂ ਮਤਲਬ ਹੀ ਨਹੀਂ ਕੋਈ ਰਿਪੀਟ ਕਰ ਜਾਊਗਾ।
ਹਾਂ ਹਾਂ, ਰਿਪੀਟ ਕਰ ਜੂਗਾ।
ਤੇ ਜੇ ਆਪਾਂ ਘਰ ਵਾਲੇ ਸਿਸਟਮ ਤੇ ਰਹੇ, ਮੰਨ ਲਾ ਮੇਰੀ ਕਣਕ ਘਰ ਦੀ, ਮੈਂ ਆਟਾ ਹੀ ਪਾਈ ਜਾਣਾ ਤੇ ਖਾਲੀ ਪਾਈ ਜਾਣੀ, ਫੇਰ ਪਸ਼ੂ ਰਿਪੀਟ ਕਰਨਗੇ।
ਹਾਂ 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 ਹਾਂ, ਫੇਰ ਪਸ਼ੂ ਰਿਪੀਟ ਕਰਨਗੇ। ਹਾਂ ਹਾਂ,
ਖਰਚਾ ਬਰਾਬਰ ਹੈ ਤੇ ਜੇ ਮਤਲਬ ਥੋੜੀ ਗੌਰ ਕਰਨ ਦੀ ਲੋੜ ਹੈ। ਜਿਹੜੇ ਬੰਦੇ ਨੇ ਗੌਰ ਕਰ ਲਈ, ਉਸ ਬੰਦੇ ਦੇ ਪਸ਼ੂ ਰਿਪੀਟ ਨਹੀਂ ਹੁੰਦੇਗੇ।
ਠੀਕ ਆ, ਠੀਕ ਆ ਬਾਈ, ਠੀਕ ਆ। ਕਿੰਨੀ ਇਨਵੈਸਟਮੈਂਟ ਬਾਈ ਤੁਸੀਂ ਕੀਤੀ ਸੀਗੀ ਪਸ਼ੂਆਂ 'ਚ?
ਜਿਹੜੇ ਸ਼ੁਰੂ ਦੇ ਵਿੱਚ ਤਾਂ ਮੇਰੇ ਕੋਲ ਉਹੀ ਮਤਲਬ ਪਿਤਾ ਪੁਰਖੀ ਪਸ਼ੂ ਚੱਲਦੇ ਆ ਰਹੇ ਘਰੋਂ, ਤਿੰਨ ਚਾਰ ਪਸ਼ੂ ਸੀਗੇ ਉਹ, ਤੇ ਬਾਕੀ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਪਸ਼ੂ ਬਣਾਏ ਆਪਾਂ, ਕੋਲੋਂ ਰੁਪਈਆ ਕੋਈ ਨਹੀਂ ਲਾਇਆ ਨਾ, ਕੁਛ ਨਹੀਂ ਲਾਇਆ।
ਹਾਂ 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 ਹਾਂ, ਕੁਛ ਨਹੀਂ ਲਾਇਆ ਗਾ, ਜਿਹੜੇ ਘਰੋਂ ਸੀਗੇ ਉਹੀ ਪਸ਼ੂ ਸੀਗੇ।
ਜਿਹੜੇ ਤਿੰਨ ਚਾਰ ਪਸ਼ੂ ਪਹਿਲਾਂ ਘਰ ਦੇ ਵਿੱਚ ਉਵੇਂ ਚੱਲਦੇ ਆ ਰਹੇ ਆ, ਉਹਨਾਂ ਦੇ ਵਿੱਚ ਹੀ ਥੋੜਾ ਸੁਧਾਰ ਕੀਤਾ ਤੇ ਦੋ ਚਾਰ ਪਸ਼ੂ ਖਰੀਦੇ ਆ, ਕੋਈ ਦੋ ਚਾਰ ਵੇਚੇ ਵੀ ਆ।
ਹਾਂ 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 ਹਾਂ, ਠੀਕ ਆ,
ਜੇ ਜਿੰਨੇ ਕੁ ਵੇਚੇ ਆ ਉਹਨਾਂ ਕੁ ਆਪਾਂ ਖਰੀਦੇ ਆ, ਬਾਕੀ ਪਸ਼ੂਆਂ ਦੇ ਵਿੱਚੋਂ ਹੀ ਪਸ਼ੂ ਤਿਆਰ ਕੀਤੇ ਆ।
ਠੀਕ ਆ। ਤੇ ਜਗ੍ਹਾ ਬਾਈ ਇੱਥੇ ਆ ਕੇ ਲੈ ਲਈ ਸੀ? ਹੈਂ, ਜਗ੍ਹਾ ਕਿੰਨੇ ਦੀ ਲਈ ਤੁਸੀਂ?
ਹਾਂ, ਜਗ੍ਹਾ ਮੈਂ ਮੁੱਲ ਲਈ ਆ। ਜਗ੍ਹਾ ਤਾਂ ਥੋੜੀ ਮਹਿੰਗੀ ਲਈ ਆ, ਸ਼ਹਿਰ ਦਾ ਕਰਕੇ ਆਪਾਂ ਲਈ ਆ, ਕੋਈ 10-12 ਲੱਖ ਰੁਪਈਆ ਦੀ ਜਗ੍ਹਾ ਲਈ ਆ, 10-12 ਲੱਖ ਰੁਪਈਆ ਉੱਤੇ ਲੱਗ ਗਿਆ।
ਚਲੋ ਉਹ ਤਾਂ ਵੈਸੇ ਤੁਸੀਂ ਘਰ ਪਾਉਣ ਨੂੰ ਜਗ੍ਹਾ ਲਈ ਸੀ, ਪਰ ਤੁਸੀਂ ਬਾਅਦ ਚ ਸੋਚ ਲਿਆ ਵੀ ਆਪਾਂ ਫਾਰਮ ਕਰ ਲਈਏ।
ਹਾਂ, ਉਹ ਤਾਂ ਆਪਾਂ ਇਨਵੈਸਟ ਕੀਤੇ ਆਪਣੇ ਜਿੰਨੇ ਪੈਸੇ ਦੇ ਆਪਾਂ ਲਾਏ ਆ, ਉਦੋਂ ਵੱਧ ਦੀ ਆਪਣੀ ਜਗ੍ਹਾ ਅੱਜ ਹੈਗੀ ਹੈ।
ਅੱਜ ਹੈਗੀ ਆ, ਹਾਂ, ਉਹ ਤਾਂ ਪਈ ਆ ਜਗ੍ਹਾ ਤਾਂ, ਜਗ੍ਹਾ ਦਾ ਤਾਂ ਕੋਈ ਇਸ਼ੂ ਹੀ ਨਹੀਂਗਾ।
ਸ਼ਹਿਰ ਦਾ ਕੰਮ ਹੈ ਕੋਈ ਪਿੰਡ। ਹਾਂ ਹਾਂ, ਉਹ
ਤੇ ਫੀਡ ਬਾਈ ਫਿਰ ਕੀ ਫੀਡ ਬਾਰੇ ਦੱਸ ਦਿੰਨੇ ਆਪਾਂ।
ਫੀਡ ਬਾਰੇ ਤਾਂ ਬਾਈ ਆਏ ਆ, ਅੱਜ ਕੱਲ੍ਹ ਬਹੁਤ ਸਾਰੇ ਫਾਰਮੂਲੇ, ਅੱਜ ਕੱਲ੍ਹ ਮੋਬਾਈਲ ਤੇ ਬਹੁਤ ਸਾਰੀ ਵੀਡੀਓ ਆਉਂਦੀਆਂ।
ਹਾਂ
ਜਿਵੇਂ ਮੰਨ ਲਓ ਕਿਸੇ ਬੰਦੇ ਨੇ ਕੁਆਂਟਲ ਫੀਡ ਬਣਾਉਣੀ ਹੈ, 35 ਤੋਂ 40% ਅਨਾਜ ਪਾ ਲਵੇ।
ਹਾਂ,
ਅਨਾਜ ਤੁਸੀਂ ਮੱਕੀ ਵੀ ਪਾ ਸਕਦੇ ਆ ਤੇ ਕਣਕ ਵੀ ਪਾ ਸਕਦੇ ਆ, ਜੌਂ ਵੀ ਪਾ ਸਕਦੇ ਆ ਤੇ ਥੋੜਾ ਬਹੁਤਾ ਬਾਜਰਾ ਵੀ ਪਾ ਸਕਦੇ ਆ।
ਅਨਾਜ ਪਾ ਲਏ। ਹਾਂ, ਜੌਂ ਵੀ ਪਾ ਸਕਦੇ ਆ, ਬਾਜਰਾ ਵੀ ਪਾ ਸਕਦੇ ਆ।
ਮਤਲਬ ਉਹ 'ਚ ਆਏਂ ਜੇ ਥੋੜੀ ਸਰਦੀ ਹੈ, ਸਰਦੀ 'ਚ ਬਾਜਰਾ ਐਡ ਕਰ ਲਓ ਤੇ ਗਰਮੀ ਹੈ, ਗਰਮੀ ਜੌਂ ਐਡ ਕਰ ਲਓ।
ਹਾਂ, ਠੀਕ ਹੈ, ਠੀਕ ਹੈ, ਪਾਉਣੀ ਪਾਉਣੀ ਆ।
ਬਾਕੀ ਕਣਕ ਤੇ ਮੱਕੀ ਤਾਂ ਪਾਉਣੀ ਪਾਉਣੀ ਹੈ। ਤੇ 10 ਤੋਂ 15% ਕਰ ਲਓ ਸਰ੍ਹੋਂ ਦੀ ਖਲ ਤੇ 8 ਤੋਂ 10% ਕਰ ਲਓ ਵੜੇਵਿਆਂ ਦੀ ਖਲ ਤੇ 8 ਤੋਂ 10% ਕਰ ਲਓ ਸੋਇਆਬੀਨ ਦੀ, ਹਾਂ, ਸੋਇਆਬੀਨ ਡੀਓਸੀ, ਸੋਇਆਬੀਨ ਦੀ ਖਲ ਕਹਿ ਲਓ ਜਾਂ ਸੋਇਆ ਡੀਓਸੀ ਕਹਿ ਲਓ।
ਸਰ੍ਹੋਂ ਦੀ ਖਲ, ਹਾਂ, ਠੀਕ ਹੈ। ਸੋਇਆਬੀਨ ਦੀ ਚੂਰੀ ਜਾਂ ਸਾਬਤੀ? ਸਾਬਤੀ, ਹਾਂ, ਡੀਓਸੀ, ਸੋਇਆ ਡੀਸੋ, ਹਾਂ,
ਤੇ 8 ਤੋਂ 10% ਕਰ ਲਓ ਚੌਕਰ, 5 ਤੋਂ 7% ਕਰ ਲਓ ਸੋਇਆਬੀਨ ਦਾ ਛਿਲਕਾ।
ਠੀਕ ਹੈ, ਠੀਕ ਹੈ।
ਫਿਰ ਇਹ 'ਚ ਕਰ ਲਓ ਤੁਸੀਂ ਲੂਣ ਐਡ ਕਰ ਲਓ, ਬਫਰ ਐਡ ਕਰ ਲਓ, ਟੌਕਸੀਡੈਂਟ ਦਾ, ਹਾਂ, ਮਿਨਰਲ ਮਿਕਸਚਰ ਐਡ ਕਰ ਲਓ।
ਹਾਂ, ਨੂਣ ਆ, ਮਿਨਰਲ ਮਿਕਸਚਰ, ਹਾਂ ਹਾਂ
ਮਤਲਬ 10-12 ਚੀਜ਼ਾਂ ਹੈਗੀਆਂ ਮੇਰੇ ਕੋਲ ਲਿਖ ਕੇ ਰੱਖੀਆਂ ਹੋਈਆਂ, ਜੇ ਕੋਈ ਵੀਰ ਫੋਨ ਕਰਦਾ ਤਾਂ ਆਪਾਂ ਉਹਨੂੰ ਫੋਨ ਤੇ ਦੱਸ ਸਕਦੇ ਹਾਂ, ਉਹ ਆਪਾਂ ਫੋਨ ਤੇ ਵੀ ਦੱਸ ਦਿੰਦੇ ਥੋੜਾ ਬਹੁਤਾ ਅਪ ਡਾਊਨ ਹੋ ਸਕਦਾ।
ਹਾਂ ਹਾਂ ਹਾਂ, ਤੁਹਾਡਾ ਨੰਬਰ ਦੇਵਾਂਗਾ ਮੈਂ, ਤੁਸੀਂ ਦੱਸ ਦਿਓ ਜੀ। ਹਾਂ, ਫੀਡ ਬਾਰੇ ਤੁਸੀਂ ਪੁੱਛ ਸਕਦੇ ਆ ਬਾਈ। ਪਸ਼ੂ, ਹਾਂ, ਪਸ਼ੂ ਦੇਖ ਲਓ ਤੁਸੀਂ ਬਾਈ ਦੇ, ਕੋਈ ਲਿੱਸਾ ਨਹੀਂਗਾ ਪਸ਼ੂ। ਕਿਉਂ ਜੇ ਲਿੱਸੇ ਪਸ਼ੂ ਹੁੰਦੇ ਤਾਂ ਕਦੇ ਵੀ ਗੱਭਣ ਨਹੀਂ ਹੋਣੇ ਸੀਗੇ, ਇਹ ਚੀਜ਼ ਦਾ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਸਾਰੇ ਪਸ਼ੂ ਗੱਭਣ ਆ ਬਾਈ ਦੇ, ਵਧੀਆ ਦੁੱਧ ਪਾਉਂਦੇ ਆ ਜੀ।
ਸਾਰਿਆਂ ਗਾਵਾਂ ਗੱਭਣ, ਕੋਈ ਆਮ ਗਾਂ ਨਹੀਂ ਗੱਭਣ।
50 ਰੁਪਈਏ ਦੁੱਧ ਤਾਂ ਹੀ ਵਿਕ ਰਿਹਾ ਜੇ ਘਰ ਦੀ ਫੀਡ ਆ ਤਾਂ ਦੁੱਧ ਸੰਘਣਾ ਹੀ ਹੋਊਗਾ। ਕਿਉਂ ਬਾਈ ਕੋਲੇ ਜ਼ਿਆਦਾ 4 ਪਲੱਸ ਫੈਟ ਆ ਬਾਈ ਕੋਲੇ, ਜ਼ਿਆਦਾ ਹੈ ਵੀ ਦੋ ਗਲੀਆਂ ਗਾਵਾਂ ਹੀ ਆ, ਠੀਕ ਆ।
4 ਪਲੱਸ ਫੈਂਡ ਆ ਸਾਰਿਆਂ ਗਾਵਾਂ ਦੀ।
ਵੀ ਐ ਨਹੀਂ ਹੁੰਦਾ ਵੀ ਆਪਾਂ ਬਾਹਲੇ ਪੈਸੇ ਲਾ ਕੇ ਫਾਰਮ ਵਾਲਾ ਕੰਮ ਕਰਨਾ। ਦੇਖੋ ਬਾਈ, ਮੈਂ ਤੁਹਾਨੂੰ ਦੱਸਿਆ ਵੀ ਗਾਵਾਂ ਤੇ ਬਾਹਲੇ ਪੈਸੇ ਨਹੀਂ ਲੱਗੇਗੇ ਤੇ ਪਰ ਕੰਮ ਵੇਖੋ ਤੁਸੀਂ, ਇੰਨੇ ਤਾਂ ਕੋਈ ਚੰਗੇ ਫਾਰਮ ਵਾਲੇ ਨੂੰ ਪੈਸੇ ਨਹੀਂ ਬਚਦੇ ਹੋਣੇ 10 ਗਾਵਾਂ ਤੋਂ, ਜਿੰਨਾ ਬਾਈ ਇਹ 10 ਗਾਵਾਂ ਚੋਂ ਪੈਸੇ ਬਚਾ ਰਿਹਾ।
ਠੀਕ ਹੈ। ਹੋਰ ਬਾਈ ਕੀ ਕੀ ਪਾਉਣੇ ਆ ਫਿਰ ਤੁਸੀਂ ਇਹਨਾਂ ਨੂੰ?
ਹੋਰ ਵੀਰੇ ਬਸ ਉਹੀ ਆ, ਤੂੜੀ, ਹਰਾ ਪੱਠਾ ਤੇ ਫੀਡ।
ਹਾਂ, ਅੱਛਾ, ਤੁਸੀਂ ਚਾਰ ਨਹੀਂ ਵਰਤ ਰਹੇ?
ਚਾਰ ਵਰਤ ਲਿਆ, ਕੋਈ ਚਾਰ ਮਾੜੀ ਚੀਜ਼, ਚਾਰ ਬਹੁਤ ਚੰਗੀ ਚੀਜ਼ ਹੈ।
ਹਾਂ
ਸ਼ਹਿਰ ਦੇ ਵਿੱਚ ਚਾਰ ਦਾ ਦਿੱਕਤ ਇਹ, ਜੇ ਕੋਈ ਜ਼ਿਆਦਾ ਚਾਰ ਪਾ ਕੇ ਤਾਂ ਦੁੱਧ 'ਚੋਂ ਸਮੈਲ ਆਉਂਦੀ ਹੈ।
ਹਾਂ, ਦੁੱਧ ਚੋਂ ਸਮੈਲ ਵੀ ਆਉਂਦੀ ਹੈ ਚਾਰ ਨਾਲ ਥੋੜ੍ਹੀ ਜਿਹੀ ਫੌਜੀ ਸਾਹਿਬ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆਉਂਦੀ ਹੈ, ਵੱਧਦੀ ਹੈ।
ਹਾਂ, ਆਉਂਦੀ ਹੈ ਸਰ। ਮੈਂ ਚਾਰ ਵਰਤਿਆ ਨਹੀਂ, ਜੇ ਕੋਈ ਚਾਰ ਵਰਤ ਲੂ ਮਾੜੀ ਚੀਜ਼ ਨਹੀਂ ਹੈ।
ਫਿਰ ਜੇ ਤੁਸੀਂ ਚਾਰ ਨਹੀਂ ਵਰਤਿਆ ਤਾਂ ਤੁਹਾਡੇ ਪਸ਼ੂ ਵੀ ਗੱਭਣ ਹੈ।
ਹਾਂਜੀ, ਠੀਕ ਹੈ। ਜੇ ਕੋਈ ਚਾਰ ਵਰਤ,
ਹਾਂ, ਕਿਉਂ ਚਾਰ weight ਵਧਾਉਂਦਾ, ਚਾਰ weight ਵਾਲਾ ਵਧਾਉਂਦਾ।
ਠੀਕ ਹੈ ਜੀ। ਹਾਂ, ਆਪਾਂ ਚਾਰ ਨਹੀਂ ਵਰਤਿਆ, ਆਪਾਂ ਤੂੜੀ ਤੇ ਹਰਾ ਪੱਠਾ ਹੀ ਵਰਤਦੇ ਹਾਂ।
ਹਾਂ, ਅੱਛਾ, ਤੂੜੀ ਤੇ ਹਰਾ ਪੱਠਾ, ਤੂੜੀ ਤੇ ਹਰਾ ਪੱਠਾ, ਠੀਕ ਹੈ।
ਤੂੜੀ ਤੇ ਹਰਾ ਪੱਠਾ ਬਸ।
ਤੇ ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੀ ਆ। ਤੇ ਬਾਈ ਨੇ 25,000 ਰੁਪਏ ਦੀ ਸਮਝ ਲਓ ਨੌਕਰੀ ਛੱਡ ਕੇ, ਤੇ ਪਹਿਲਾਂ ਬਾਈ ਪੈਨਸ਼ਨ ਸੀ, ਫੇਰ ਇਹ ਕੰਮ ਕੀਤਾ ਜੀ। ਵੇਖ ਲਓ ਤੁਸੀਂ ਕਿੰਨਾ ਲਾਹੇਵੰਦ ਧੰਦਾ, ਸਕਸੈਸ ਆ ਪੂਰਾ ਬਾਈ ਅੱਜ। ਕੋਈ ਐ ਨਹੀਂ ਵੀ ਯਾਰ ਕੋਈ ਪਸ਼ੂ ਰਿਪੀਟਰ ਖੜਾ ਹੈ ਨਾ, ਤੇ ਬਾਈ ਨਾਲ ਵਪਾਰ ਲੈਣ ਦਾ ਵੀ ਮਾੜਾ ਮੋਟਾ ਕੰਮ ਕਰ ਲੈਂਦਾ, ਜਿਵੇਂ ਉਹ ਗਾਂ ਖਰੀਦੀ ਵੀ ਆ ਤੁਸੀਂ ਬਾਈ ਨੇ, ਤੇ ਤੁਸੀਂ ਉਹ ਉਹਦੇ ਵਾਸਤੇ ਪੁੱਛ ਸਕਦੇ ਆ ਜੀ। ਕੋਈ ਵੀਰ ਇੰਟਰਸਟਿਡ ਹੋਇਆ ਤਾਂ ਮੈਨੂੰ ਪੁੱਛ ਲਿਓ ਜੇ, ਨੰਬਰ ਮੈਂ ਦੱਸ ਦੂੰਗਾ ਜੀ। ਠੀਕ ਹੈ, ਧੰਨਵਾਦ ਜੀ। ਆਹ ਚੀਜ਼ਾਂ ਲਈ ਧਿਆਨ ਦਿਓ ਜੇ, ਬਾਈ ਨੇ ਜਿਹੜੀ ਆ ਮੱਛਰਦਾਨੀ ਲਾਈ ਆ ਵਧੀਆ ਕੀਤਾ। ਇਹ 'ਤੇ ਕਿੰਨੇ ਪੈਸੇ ਲੱਗੇ ਫੌਜੀ ਸਾਹਿਬ?
ਇਹ 5-4,000 ਰੁਪਇਆ ਲੱਗੂ ਸਾਰਾ ਹੀ ਬਸ, ਹੋਰ ਕੀ।
ਸਰ ਇਹ ਕਿਵੇਂ ਕਰਨਾ ਤੁਸੀਂ ਵੈਸੇ, ਇਹ ਵੀ ਚਲੋ ਦੱਸ ਹੀ ਦਿੰਨੇ ਆਪਾਂ।
ਮੈਂ ਤਾਂ ਮਕਸਦ ਇਹ ਆ, ਮੇਰੇ ਕੋਲ ਥਾਂ ਪੂਰਾ, ਮਤਲਬ ਵੀ ਪੂਰਾ ਪੂਰਾ ਥਾਂ ਮਤਲਬ ਆਪਣੇ ਕੋਲੇ, ਤੇ ਆਪਾਂ ਸਾਰਾ ਹੀ ਹਾਤਾ ਕਵਰ ਕਰ ਦਿੰਦਾ ਬਾਹਰੋਂ ਤੇ ਅੰਦਰੋਂ ਵੀ, ਮੱਛਰ ਤੇ ਮੱਖੀ ਦੀ ਐਂਟਰੀ ਨਾ ਹੋਵੇ ਬਿਲਕੁਲ, ਮੱਛਰ ਮੱਖੀ ਬੰਦ ਹੋ ਜੇ, ਇਸ ਕਰਕੇ ਆਪਾਂ ਮਤਲਬ ਅਸੀਂ ਕਵਰ ਕਰ ਰਹੇ ਹਾਂ।
ਹਾਂ ਹਾਂ ਹਾਂ, ਐਂਟਰੀ ਨਾ ਹੋਵੇ, ਠੀਕ ਹੈ। ਹਾਂ, ਮੱਛਰ ਕਵਰ ਕਰ ਰਹੇ ਆ ਸਾਰਾ ਹੀ ਇਹ ਹੈ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਆ ਇੱਧਰੋਂ ਵੀ ਆ ਸਾਰਾ ਬੰਦ ਕਰ ਦਿਓਗੇ?
ਇਹ ਸਾਰਾ ਕਵਰ ਕਰ ਦਾਂਗੇ, ਇੱਥੇ ਕੰਮ ਕਰੀ ਜਾਂਦੇ ਆਪਾਂ, ਸਾਰਾ ਕਵਰ ਕਰ ਤਾਕੀ ਲਾ ਦਾਂਗੇ ਇੱਥੇ, ਜਿਹੜੇ ਮੋਰੇ ਮਾਰੇ ਰੱਖੇ ਹਵਾ ਆਉਣ ਨੂੰ।
ਠੀਕ ਹੈ, ਠੀਕ ਹੈ।
ਇਹ
ਤੇ ਰਿਪੀਟ ਬਰੀਡਿੰਗ ਵਾਸਤੇ ਤਾਂ ਬਸ ਤੁਸੀਂ ਦੱਸ ਹੀ ਦਿੱਤਾ ਵੀ ਘਰ ਦੀ ਫੀਡ ਵਰਤੋ ਬਸ, ਹੋਰ ਤਾਂ ਕੁਛ।
ਘਰ ਦੀ ਫੀਡ ਵਰਤੋ, ਪਰ ਫੀਡ ਤੇ ਜ਼ਿਆਦਾ ਜ਼ੋਰ ਦਿਓ ਤੇ ਮਿਨਰਲ ਤੇ।
ਤੇ ਮਸਟਾਈਟਸ ਵਾਸਤੇ ਤੁਸੀਂ ਕੀ ਧਿਆਨ ਰੱਖਦੇ ਆ? ਮਸਟਾਈਟਸ ਤਾਂ ਨਹੀਂ ਕਦੇ ਆਈ ਪਸ਼ੂ?
ਮਸਟੈਟਸ ਦੇ ਵਾਸਤੇ ਬਈ ਉਹੀ ਸਾਂਭ ਸੰਭਾਲ ਆ, ਪਸ਼ੂਆਂ ਥੱਲੇ ਥਾਂ ਨਾ ਗਿੱਲਾ ਹੋਣ ਦਿਓ ਇੱਕ ਤਾਂ, ਤੇ ਬਾਕੀ ਜੋ ਫੀਡ ਬਣਾਉਣੇ ਆ, ਫੀਡ ਦੇ ਵਿੱਚ ਨਾ ਟੌਕਸੀਬੈਂਡਰ ਪੱਕਾ ਐਡ ਕਰੋ।
ਹਾਂ ਹਾਂ, ਉਹ ਜ਼ਰੂਰੀ ਹੈ।
ਮੰਨ ਲਓ ਉਹਦੀ 1 ਕੁਆਂਟਲ ਦੀ ਐਵਰੇਜ ਆ, ਮਤਲਬ 100 ਗ੍ਰਾਮ ਤੋਂ ਲੈ ਕੇ 300 ਗ੍ਰਾਮ ਤੱਕ। ਜਿਹਦੇ ਜ਼ਿਆਦਾ ਪ੍ਰੋਬਲਮ ਆਉਂਦੀ 300 ਗ੍ਰਾਮ ਪਾ ਲਓ, ਜਿਹਦੇ ਪ੍ਰੋਬਲਮ ਘੱਟ ਹੈ ਉਹ 100 ਗ੍ਰਾਮ ਪਾ ਲਓ।
300 ਗ੍ਰਾਮ। ਹਾਂ ਹਾਂ, ਠੀਕ ਹੈ।
ਤੇ ਬਾਕੀ ਟੌਕਸੀਬੈਂਡਰ ਚੰਗੀ ਕੰਪਨੀ ਦਾ ਪਾਓ, PDS ਦਾ ਆਉਂਦਾ ਇੱਕ ਐਮਟੌਕਸ ਪਲੱਸ, ਉਹ ਆਮ ਆਪਣੇ ਸ਼ਹਿਰਾਂ 'ਚੋਂ ਮਿਲਦਾ ਨਹੀਂ ਹੈ, ਉਹ PDS ਦੇ ਮਤਲਬ ਸੇਲਜ਼ਮੈਨ ਆ, ਉਹਨਾਂ ਕੋਲ ਮੰਗਵਾਉਣਾ ਪੈਂਦਾ ਹੈ, ਤੇ ਜਾਂ ਆਪਾਂ ਉਹ ਪਾਉਣੇ ਆ ਐਮਟੌਕਸ ਪਲੱਸ।
ਹਾਂ, ਐਮਟੌਕਸ ਪਲੱਸ, ਹਾਂ ਆਉਂਦਾ ਆਉਂਦਾ। ਹਾਂ, ਠੀਕ ਹੈ, ਤੁਸੀਂ ਉਹ ਪਾਉਣੇ ਆ। ਉਹ 'ਚ ਪਤਾ ਕੀ ਹੈ, ਉਹ 'ਚ ਚਾਰਕੋਲ ਨਹੀਂ ਹੁੰਦਾ, ਚਾਰਕੋਲ ਤੋਂ ਬਿਨਾਂ ਹੁੰਦਾ ਉਹ, ਤਾਂ ਵਧੀਆ ਹੁੰਦਾ ਨਾ।
ਠੀਕ ਹੈ ਜੀ।
ਉਹ ਆਪਣਾ ਮਿਨਰਲ ਮਿਕਸਚਰ ਆ ਜਿਹੜਾ, ਉਹਨੂੰ ਖਰਾਬ ਨਹੀਂ ਹੋਣ ਦਿੰਦਾ ਉਹ। ਨਹੀਂ ਤੁਸੀਂ ਇਹ ਮਿਨਰਲ ਮਿਕਸਚਰ ਜਿਹੜਾ ਦੇ ਰਹੇ ਆ ਉਹਨੂੰ, ਇਹ ਮੰਨ ਕੇ ਚੱਲ ਚਾਰਕੋਲ ਇਹ ਉਹਦੇ ਮਿਨਰਲ ਮਿਕਸਚਰ ਨੂੰ ਕੰਮ ਨਹੀਂ ਕਰਨ ਦਿੰਦਾ, ਜਾਂ ਤੁਹਾਨੂੰ ਉਦੋਂ ਵੱਧ ਦੇਣਾ ਪੈਣਾ।
ਹਾਂਜੀ, ਠੀਕ। ਹਾਂਜੀ, ਨਹੀਂ, ਮਿਨਰਲ ਵਿੱਚ ਮੈਂ ਤਾਂ ਟੌਪ ਡਰੈਸਿੰਗ ਕਰਦਾ।
ਹਾਂ,
ਜਿਹੜਾ ਮਿਨਰਲ ਪਾਉਣਾ, ਮੰਨ ਲਓ ਪਾਉਣਾ ਹੀ ਟੌਪ ਫੀਡ 'ਚ ਨਹੀਂ ਪਾਉਣਾ ਉਹਨੂੰ, ਅੱਡ ਪਾਉਣਾ।
ਅੱਛਾ, ਅੱਡ ਪਾਉਣੇ ਆ ਤੁਸੀਂ।
ਜਦੋਂ ਪਸ਼ੂਆਂ ਨੂੰ ਮਤਲਬ ਹਰਾ ਚਾਰਾ ਜਾਂ ਦਾਣਾ ਜਿਹੜਾ ਪਾਉਣਾ, ਆਪਾਂ ਜੋ ਵੀ ਫੀਡ ਪਾ ਰਹੇ ਹਾਂ ਪਾਤੀ ਹੈ, ਉਹਦੇ ਉੱਪਰ ਟੌਪ ਡਰੈਸਿੰਗ ਕਰ ਦਿਓ।
ਹਾਂ ਹਾਂ, ਠੀਕ ਹੈ, ਠੀਕ ਹੈ।
ਵੀ ਇੱਕ ਪਸ਼ੂ ਦੇ ਐਵਰੇਜ ਹਿਸਾਬ ਨਾਲ 100 ਗ੍ਰਾਮ ਦੀ,
ਮਿਨਰਲ ਮਿਕਸਚਰ ਫਿਰ ਹਰ ਵਾਰੀ ਬਦਲ ਲੈਂਦੇ ਆ?
ਮੰਨ ਲਓ 5-6 ਮਹੀਨੇ ਇੱਕ ਵਾਰ, ਚਲੋ 5-6 ਮਹੀਨੇ ਇੱਕ ਵਾਰ ਚਲੋ, ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ, ਤਿੰਨ ਵਾਰ ਚਲੋ ਤਾਂ ਵੀ ਕੋਈ ਚੱਕਰ ਨਹੀਂ।
ਹਾਂ ਹਾਂ ਹਾਂ, ਮੈਂ ਤੁਹਾਨੂੰ ਕਿਹਾ ਵੀ 3 ਮਹੀਨੇ ਭਲਾ 3 ਵਾਰੀ ਬਦਲ ਦਿਓ ਸਾਲ 'ਚ, ਸਾਲ 'ਚ। ਹਾਂ, ਤੇ ਡੀਵਰਮਿੰਗ?
ਡੀਵਰਮਿੰਗ ਮਤਲਬ ਆਪਾਂ ਕਰ ਦਿੰਦੇ ਆ 6 ਮਹੀਨੇ ਵਿੱਚ ਇੱਕ ਵਾਰੀ।
6 ਮਹੀਨਿਆਂ ਵਿੱਚ ਇੱਕ ਵਾਰ।
6 ਮਹੀਨੇ ਤੇ ਇੱਕ ਵਾਰੀ ਕਰਨੀ ਹੈ, ਜਦੋਂ ਪਸ਼ੂ ਨੂੰ ਗੱਭਣ ਕਰਾਉਣਾ ਉਦੋਂ ਪਹਿਲਾਂ ਪੱਕਾ ਕਰ ਲੈਣੀ ਹੈ।
ਨਹੀਂ, ਹੁਣ ਤੁਹਾਡਾ ਜਿਵੇਂ ਗਾਂਹ ਸਿਸਟਮ ਹੈਗਾ, ਕੋਈ ਸੈਕਸਡ ਸੀਮਨ ਚੰਗੇ ਲਵਾਏ ਵੇ ਆ ਵੀ ਗਾਂਹ ਵਾ ਵੀ ਘਰ ਦੇ ਬੱਚੇ ਗਾਂਹ ਹੁਣ ਤਿਆਰ ਕਰਨੇ ਆ?
ਲਵਾਏ ਦੋ ਤਿੰਨ ਗਾਵਾਂ ਦੇ ਲਾਏ ਵੀਰੇ। ਬਿਲਕੁਲ ਤਿਆਰ ਕਰਾਂਗੇ।
ਇਦੋਂ ਪਹਿਲਾਂ ਧਿਆਨ ਹੈ ਨਹੀਂ ਸੀ ਇੱਧਰ?
ਇਹ ਤੋਂ ਪਹਿਲਾਂ ਧਿਆਨ ਹੈ ਨਹੀਂ ਸੀ। ਇੱਕ ਵੱਛੀ ਆਈ ਆਪਣੇ ਕੋਲੇ HF 10255 ਬੁੱਲ ਦੀ, ਉਹ ਸਾਈਡ ਤੇ ਬੈਠੀ, ਹਾਂ ਹਾਂ, ਕਾਲੇ ਰੰਗ ਵਾਲੀ।
ਉਹ ਜਿਹੜੀ ਸਾਹਮਣੇ ਖੜੀ ਹੈ ਕਾਲੇ ਰੰਗ ਵਾਲੀ।
ਤੇ ਬਾਕੀ ਹੁਣ ਦੋ ਤਿੰਨ ਗਾਵਾਂ ਦੇ ਚੰਗੇ ਟੀਕੇ ਲਵਾਏ ਆ,
ਠੀਕ ਹੈ। ਅੱਛਾ, ਦੋਵਾਂ ਦੇ ਆ। ਮੰਨ ਲਓ ਹੁਣ ਗਾਂਹ ਵੀ ਤੁਸੀਂ ਬੱਚੇ ਵੀ ਵਧੀਆ ਲੈਣੇ ਆ ਇਹਨਾਂ ਦੇ ਨਾਲ।
ਲਵਾਂਗੇ ਬੱਚੇ ਵਧੀਆ।
ਅੱਛਾ, ਠੀਕ ਹੈ ਬਈ। ਚੰਗੀਆਂ ਸਭ ਤੋਂ ਜ਼ਿਆਦਾ ਦੁੱਧ ਵਾਲੀ ਗਾਂ ਕਿਹੜੀ ਆ ਆਪਣੇ ਕੋਲੇ ਇਸ ਟਾਈਮ?
ਆਪਣੇ ਕੋਲੇ ਗਾਵਾਂ ਮਤਲਬ ਇਹ ਗਾਂ ਸਭ ਤੋਂ ਵੱਧ ਦੁੱਧ ਵਾਲੀ ਹੈ।
24 ਕਿੱਲੋ ਹੈ।
ਹਾਂ, 24 ਤੋਂ ਪਲੱਸ ਹੀ ਹੈ ਨਾ ਮਤਲਬ।
ਨਹੀਂ, ਮੰਨ ਲਓ ਆਪਣੇ ਕੋਲੇ ਵੈਸੇ ਵੀ 20 ਪਲੱਸ ਦੁੱਧ ਵਾਲੀਆਂ ਹੀ ਆ ਗਾਵਾਂ ਸਾਰੀਆਂ।
ਸਾਰੀਆਂ ਗਾਵਾਂ 20 ਪਲੱਸ ਆਵਾਂਗੇ ਪੀਕ ਲੈਵਲ ਹੁੰਦਾ ਸਾਰੀਆਂ।
20 ਪਲੱਸ ਆ ਹਨਾ, ਪੀਕ ਤੇ ਸਭ 20 ਤੋਂ ਵੱਧ ਹੈ। ਹਾਂ, ਸਹੀ ਆ ਫਿਰ।
ਇੱਕ ਜਰਾ ਬਹੁਤ ਵੱਡੀ ਗੱਲ ਇਹ ਹੈ, ਮਤਲਬ ਆਪਾਂ ਦੱਸ ਨੂੰ ਵੀ ਲੋਕ ਫਾਰਮਾਂ 'ਚ ਗੱਲ ਕਰਦੇ ਆ ਵੀ ਮਤਲਬ ਮੇਲੇ ਤੇ ਗਾਵਾਂ ਨੇ ਦੁੱਧ ਦਿੱਤਾ 80 ਲੀਟਰ, 70 ਲੀਟਰ, ਆਮ ਹੀ ਸੁਣਦੇ ਆ, 60 ਲੀਟਰ ਤਾਂ ਆਮ ਹੀ ਸੁਣਦੇ ਆ।
80 ਲੀਟਰ। ਹਾਂ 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 ਹਾਂ, ਸੁਣਦੇ ਆ। ਹਾਂ ਹਾਂ ਹਾਂ
ਮੈਂ ਇਹ ਗੱਲ ਕਹਿਣਾ ਜੇ ਵੀ 80 ਵੀ ਛੱਡ, 70 ਵੀ ਛੱਡ, 60 ਵੀ ਛੱਡ, 50 ਵੀ ਛੱਡ, 40 ਵੀ ਛੱਡ, ਜੇ ਬੰਦੇ ਕੋਲੇ ਗਾਵਾਂ 20 ਤੋਂ ਪਲੱਸ ਵਾਲੀਆਂ ਤੇ ਬੰਦੇ ਨੂੰ ਇਹ ਮਤਲਬ ਬਚਤ ਕਰਨਗੀਆਂ ਕਰਨਗੀਆਂ।
ਹਾਂ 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 ਹਾਂ, ਕਰਨਗੀਆਂ ਹੀ ਕਰਨਗੀਆਂ।
ਜੇ ਬੰਦੇ ਕੋਲੇ 20 ਤੋਂ ਵੀ ਥੱਲੇ ਹੈਗਾ ਫੇਰ ਨਹੀਂ ਫਾਇਦਾ।
ਹਾਂ ਹਾਂ, ਫੇਰ ਫਾਇਦਾ ਨਹੀਂ ਗਾ,
20 ਤੋਂ ਪਲੱਸ ਵਾਲੀਆਂ ਗਾਵਾਂ ਬੰਦੇ ਨੂੰ ਕਿਸੇ ਵੀ ਹਾਲਤ ਘਾਟਾ ਨਹੀਂ ਪੈਂਦਾ।
ਘਾਟਾ ਨਹੀਂ ਪੈਂਦਾ। ਹਾਂ ਬਈ, ਪਸ਼ੂ ਸਹੀ ਤੁਰੇ ਆਉਣ, ਰਿਪੀਟਰ ਨਾ ਹੋਵੇ, ਮਸਟਾਈਟਸ ਨਾ ਹੋਵੇ।
ਮਤਲਬ 20 ਤੋਂ ਪਲੱਸ ਵਾਲੀਆਂ ਗਾਵਾਂ ਹੋਣ ਨਹੀਂ ਹੁੰਦਾ ਬਸ।
ਮਸਟਾਈਟਸ ਨਾਲ ਤਾਂ ਸੂਆ ਹੀ ਖਰਾਬ ਹੋ ਜਾਂਦਾ ਜੇ ਸੱਜਰ ਪਸ਼ੂ ਨੂੰ ਹੋ ਜੇ ਤਾਂ।
ਮਸਟੈਟਸ ਦਾ ਬਹੁਤ ਵੱਡੀ ਪ੍ਰੋਬਲਮ ਹੈ, ਰਿਪੀਟ ਬਰੀਡਿੰਗ ਤੇ ਮਸਟੈਟਸ।
ਜਦੋਂ ਦਾ ਮੈਂ ਉਹ ਬੰਦਾ ਤੁਹਾਡੇ ਕੋਲੇ ਭੇਜਿਆ, ਮਸਟਾਈਟਸ ਦੀ ਦਿੱਕਤ ਗਈ?
ਥੋੜੀ ਬਹੁਤ ਦਿੱਕਤ ਆਪਾਂ ਨੂੰ ਸੀਗੀ, ਮਤਲਬ ਉਹ ਆਪਣੀਆਂ ਕਮੀਆਂ ਕਰਕੇ ਸੀਗੀ ਤੇ ਆਪਾਂ ਉਹ ਚੀਜ਼ ਦਾ ਹੱਲ ਕਰ ਲਿਆ, ਹੁਣ ਬਿਲਕੁਲ ਸਹੀ ਹੈ।
ਹਾਂ ਹਾਂ ਹਾਂ, ਉਹ ਤੁਹਾਨੂੰ ਵਧੀਆ ਦੱਸ ਕੇ ਗਿਆ ਮੁੰਡਾ ਸੋਨੀ ਹੈ ਨਾ?
ਹਾਂਜੀ, ਸੋਨੀ ਮੁੰਡਾ ਹਰੀ ਮਸਟੈਟਸ ਉਦੋਂ ਹੀ ਆਉਂਦੀ ਹੈ ਜਦੋਂ ਆਪਾਂ ਮਤਲਬ ਜ਼ਿਆਦਾ ਥੱਲੇ ਗਿੱਲਾ ਸੱਲਾ ਥਾਂ ਜ਼ਿਆਦਾ ਰਹਿੰਦਾ ਹੈ ਜਾਂ ਆਪਣਾ ਮੈਨੇਜਮੈਂਟ ਵਧੀਆ ਨਹੀਂਗਾ।
ਹਾਂ, ਹਰੀਨ ਵਾਲਾ। ਹਾਂ ਹਾਂ, ਠੀਕ ਹੈ।
ਨੰਬਰ 2 ਤੇ ਜਦੋਂ ਕੋਈ ਉੱਲੀ ਵਾਲੀ ਚੀਜ਼ ਪਸ਼ੂ ਖਾਂਦਾ ਨਾ, ਜਿਵੇਂ ਕੋਈ ਹਾਂ ਮੱਕੀ ਆ, ਮੈਂ ਘਰ ਦੀ ਲੈ ਕੇ ਰੱਖਦਾ ਸੀਗਾ, ਮੱਕੀ ਨੂੰ ਲੱਗੀ ਸੀ ਉੱਲੀ ਤੇ ਉਹਦਾ ਕਰਕੇ ਮਟੈਟਸ ਦੀ ਬਹੁਤ ਪ੍ਰੋਬਲਮ ਆਈ ਸੀ।
ਉਦੋਂ ਹਾਂ, ਜਿਵੇਂ ਉਹ ਤੁਹਾਡੀ ਮੱਕੀ 'ਚ ਕੱਢ ਗਿਆ, ਮੱਕੀ ਤੁਹਾਡੀ ਖਰਾਬ ਸੀਗੀ, ਮੈਨੂੰ ਦੱਸਿਆ ਉਹਨੇ। ਹਾਂ, ਮੱਕੀ ਨੂੰ ਉੱਲੀ ਲੱਗੀ ਸੀਗੀ।
ਹੁਣ ਆਪਾਂ ਮੱਕੀ ਵਾਲਾ ਖੈਰ ਛੱਡਤਾ, ਹੁਣ ਬਾਜ਼ਾਰ ਦੇ ਵਿੱਚੋਂ ਮੱਕੀ ਲੈਂਦੇ ਹਾਂ ਆਪਾਂ, ਪੂਰੀ ਚੰਗੀ ਮੱਕੀ ਵੇਖ ਕੇ ਆਏ, ਪੂਰੀ ਜਿਹਦਾ ਮੋਇਸਚਰ ਸਹੀ ਹੋਵੇ ਉਹੀ ਮੱਕੀ ਫੀਡ 'ਚ ਪਾਉਂਦੇ ਹਾਂ।
ਹਾਂ, ਪ੍ਰੋਬਲਮ। ਹਾਂ ਹਾਂ ਹਾਂ, ਉਹ ਲੈਂਦੇ ਆ। ਠੀਕ ਹੈ ਬਈ, ਐ ਨਹੀਂ ਵੀ ਇਕੱਠੀ ਲੈ ਕੇ ਰੱਖ ਲਈ।
ਨਹੀਂ, ਇਕੱਠੀ ਪਹਿਲਾਂ ਲੈਂਦਾ ਸੀ, ਉਹ ਛੱਡਤਾ ਆਪਾਂ ਨੇ।
ਹਾਂ, ਉਹ ਛੱਡਤੀ, ਉਹ ਫਿਰ ਖਰਾਬ ਹੋ ਜਾਂਦੀ ਹੈ ਨਾ ਮੱਕੀ ਪਈ।
ਮੱਕੀ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੈ।
ਹਾਂ, ਸੰਭਾਲਣਾ ਔਖਾ। ਹਾਂ, ਮੰਨ ਲਓ ਇਹ ਫਿਰ ਅਨਾਜ ਚੋਂ ਤਾਂ ਮੇਰੇ ਹਿਸਾਬ ਨਾਲ ਕਣਕ ਸਾਰਿਆਂ ਤੋਂ ਵਧੀਆ ਬਣ ਜਾਂਦਾ ਨਾ ਸਿਸਟਮ, ਜਿੰਨੀ ਮਰਜ਼ੀ ਲੈ ਕੇ ਰੱਖ ਲਓ।
ਕਣਕ ਵੀ ਸਹੀ ਆ, ਮਤਲਬ ਜੇ ਮਤਲਬ ਮੱਕੀ ਦੀ ਜ਼ਿਆਦਾ, ਮੱਕੀ ਜ਼ਿਆਦਾ ਵਧੀਆ।
ਪਰ ਮੱਕੀ ਊਂ ਜ਼ਿਆਦਾ ਵਧੀਆ ਨਾ, ਮੱਕੀ ਫੀਡ 'ਚ ਪੈਂਦੀ ਹੈ ਨਾ ਹਰੇਕ 'ਚ। ਹਾਂ, ਮੱਕੀ 'ਚ ਪ੍ਰੋਟੀਨ ਜ਼ਿਆਦਾ ਹੈ ਨਾ, ਉਹ ਚੀਜ਼ ਜ਼ਿਆਦਾ, ਫਾਈਬਰ ਵੀ ਜ਼ਿਆਦਾ ਆ, ਇਹ ਚੀਜ਼ਾਂ।
ਹਾਂ, ਮੱਕੀ 'ਚ ਪ੍ਰੋਟੀਨ ਜ਼ਿਆਦਾ।
ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।
ਹੁਣ ਲਿਆ।